ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲਓ ਜੀ, ਬੋਲਾ ਅੱਜ ਤੇ ਸਾਡੇ ਕਿ ਨਹੀਂ ਹਾਜ਼ਰ ਹੈ। ਹਾਂ, ਬੋਲੇ ਆ ਗਿਆ।
मालिक के छोड़ने वाला नहीं है, पकड़ के रखे हैं।
ਆ ਤੇਰੇ ਹਾਂ, ਫੇਰ ਆ ਗਿਆ ਸਾਡੇ ਕੋਲੇ ਮੁੜ ਕੇ ਹੈ। ਰੱਖ ਦੇ ਇੱਥੇ ਇੰਨੇ ਉਹ ਟੂਟੀ ਮੇਰਾ ਪਾਣੀ। ਲਓ ਜੀ, ਅੱਜ ਤੇ ਇਹ ਉੱਧਰ ਥੋੜਾ ਜਿਹਾ ਕਹਿੰਦਾ ਕੰਮ ਘਟ ਗਿਆ। ਮੈਂ ਕਿਹਾ ਇੱਧਰ ਆਪਣੇ ਕੋਲ ਕੰਮ ਹੈਗਾ, ਇੱਕ ਮਹੀਨਾ ਆਪਣੇ ਕੋਲ ਲਾਉਂਗਾ ਹੁਣ, ਇੱਕ ਮਹੀਨੇ ਬਾਅਦ ਫੇਰ ਚਲੇ ਜਾਣਾ ਇਹਨੇ ਹਰਸ਼ਵੀਰਾਂ ਕੋਲੇ। ਮੈਂ ਚੱਲ ਇੱਕ ਮਹੀਨਾ ਸਾਡੇ ਗੱਲ ਲਵਾ ਦੇ, ਫਿਰ ਚਲੋ ਇਹਨੂੰ ਕੰਮ ਲਾ ਦਈਏ ਤੇ ਫਿਰ ਜਾਣਾ ਵਿਆਹ ਅੱਜ। ਚਲੀਏ। ਲਾ ਵੀ ਲੱਗ ਗਿਆ ਇੱਧਰਲੇ ਖੇਤ, ਉੱਧਰਲਾ ਤਾਂ ਨਵੇੜੇ ਆਏ ਉਹ ਸ਼ਾਂਕ ਨਤੀਆ ਤੁਹਾਡੇ ਨਾਲ ਪਹਿਲਾਂ ਵਰਤੀ ਉਹਨਾਂ ਨੇ ਸਪੀਡ ਬਥੇਰੀ ਸੀ।
स्पीड बहुत था।
ਅਸਲ 'ਚ ਕਣਕ ਉਹ ਮਾੜੀ ਵੀ ਤੀ।
नहीं, मारी भी था, स्पीड है, घर पर भी करता है ना, छामा भी है।
ਇੱਕ ਛਾਵਾਂ ਵੀ ਆ। ਤੇ ਹਜੇ ਕਹਿੰਦੇ ਘਾਟਾ ਪੈਂਦਾ ਸਾਨੂੰ, ਦੱਸ
कौन का था
ਤੁਸੀਂ
घाटा क्या पता
ਇੰਨੇ ਦਿਹਾੜੀ ਬਣਾ ਗਏ ਉਹ।
गाड़ी में दिया छह सात सौ बन
ਹਾਂ, ਅੱਠ ਸੌ ਰੁਪਏ ਦਿਹਾੜੀ ਬਣਾ ਗਈ, ਅੱਠ ਸੌ ਪਝੱਤਰ ਰੁਪਈਆ।
आते कैसे
ਹਾਂ, ਤੈਨੂੰ ਦੱਸ ਦੂੰਗਾ ਕੈਸੇ।
कैसे आठ सौ बनेगा जैसो
कल पूरे झाड़ी लग गया।
ਅਬ ਦੋ ਦਿਹਾੜੀ ਲਗਾ ਉਸਕਾ।
आज एक झाड़ी अभी बांधने में लगेगा।
ਉਹ ਇੱਕ ਤਾਂ ਨਹੀਂ ਲੱਗਣੀ, ਕੱਲ ਵੀ ਸਾਜਰੀ ਆਉਂਦੇ ਤਾਂ ਲੇਟ ਆ ਉਹ।
हाँ ये तो है,
हाँ, लेट आता है ये बात।
ਹੁਣ ਤੂੰ
नहीं, उस वो लोग के चारे जन के जहन एक झाड़ी बांधने में लगा बंदे
बांधने में लग जाएगा। फिर भी चार तिया बारह झाड़ी लग गया।
ਬਾਰਾਂ ਤਾਂ ਨਹੀਂ ਤੇ ਲੱਗਦੀਆਂ ਉਹਦੀਆਂ।
पंचानवे सौ है ना किले, पंचानवे सौ में से दो हजार काट लो कुतराई के।
ਪਚਾਨਵੇਂ ਸੌ ਕਿੱਧਰ ਨੂੰ? ਨੌ ਹਜ਼ਾਰ ਆ ਤੇਰੇ ਸਾਹਮਣੇ।
नहीं, नौ पंचानवे
ਹਾਂ, ਨੌ ਹਜ਼ਾਰ ਕੱਢਿਆ ਦੋ ਸਾਲ ਦੇ ਬੂਟਿਆਂ ਦਾ, ਤਿੰਨ ਸਾਲ ਦਿਆਂ ਦਾ। ਆ ਬੜੇ ਬੂਟੇ ਆ ਇਹ।
<laughs> ये नहीं है बड़ा
ਹਾਂ, ਇੱਕ ਸਾਲ ਦੇ ਬੂਟੇ ਦਾ ਪਚਾਨਵੇਂ ਸੌ ਆ। ਨਹੀਂ, ਸਾਰੇ ਅੰਦਰ ਕਰਾ ਦੇਣੇ ਬੋਲੇ, ਦੱਸ ਦੇ ਇਹਨਾਂ ਨੂੰ, ਸਾਰੇ ਅੰਦਰ ਚਕਾ ਦੇਣੇ ਇਹ ਆਪਾਂ ਨੇ। ਚਾਹ ਪੀ ਲਓ, ਫਿਰ ਠੰਡੀ ਹੋ ਜਾਣੀ।
गया गिलास लाने।
ਜਾਂ ਲਿਆਓ ਗਲਾਸ।
टाइम में तो डाइट में पिए।
ਅੱਜ ਇਹਨੂੰ ਵੱਢ ਦੋ ਸਾਰੀ ਨੂੰ, ਵੱਢ ਦੋ ਅੱਜ।
हाँ
सारे नहीं, सारे नहीं होगा।
ਹੈ ਕਾਹਤੇ
कल सुबह निवेड़ के बांधे देगा,
कल सुबह में बन के
कल सुबह बांध दीजिए।
बांध के अगर कुतराई करेगा तो।
ਕੁਤਰਾਈ ਕਰਨੀ ਆ,
आज दस बजे तक बढ़ता है।
दो लाइन बच जाएगा अभी, दो लाइन बच जाएगा, दो तीन लाइन।
ਕੁਤਰਾਈ ਕੁਤਰਾਈ ਕਰਨੀ ਆ ਕੱਲ ਨੂੰ।
आ, हम कुतराई तो हम हम ही लोग करें,
ਹਾਂ, ਹੋਰ ਕਿਹਨੇ ਕਰਨੀ?
उसी क्रम मंगा ले।
कल एक रंबे तो नहीं है किसके वाले।
ਹੜੰਬਾ ਆਪਣੇ ਕੋਲ ਹੈਗਾ, ਉਹ ਮਲਕੀਸ ਵਾਲਾ।
हाँ फिर तो ठीक है, हम सोचा है सरदार वाले लात तोड़ना था।
ਨਾ ਨਾ, ਮਲਕੀਸ ਸਰਦਾਰ ਵਾਲਾ ਹੈਗਾ ਆਪਣੇ ਕੋਲ, ਉਹਦੇ ਕਹਿੰਦੇ ਆਪਾਂ ਕਰ ਦੇਣੀ ਕੱਲ ਨੂੰ ਬਸ।
हाँ,
हाँ।
ਜਾਂ ਬੰਨ ਹੋ ਗਈ ਜੈਲੇ ਕੱਢ ਦੇਣੀ ਸਾਰੀ ਉਹ।
बस इस टाइम
ਆਪਣਾ ਕਹਿ ਦੀ ਉਹਨੂੰ ਦੂਏ ਸਰਦਾਰ ਨੂੰ, ਠੀਕ ਆ, ਜਿਹਦੇ ਹੜੰਬੇ 'ਤੇ ਜਾਣਾ ਏ ਵੀ ਕੱਲ ਨੂੰ ਅਸੀਂ ਕੱਢ ਕੇ ਆਉਂਗੇ ਕੰਮ ਨਿਬੇੜ ਕੇ ਉਰੇ।
कौन सा दूर कोई नहीं।
ਉਹਨਾਂ ਨੂੰ ਅੱਜ ਨਾ, ਮੈਂ ਤਾਂ ਉਰੇ ਹੈ ਨਹੀਂ, ਮੈਂ ਚਲੇ ਜਾਣਾ ਵਿਆਹ ਨੂੰ।
अच्छा
ਉਹਨਾਂ ਨੂੰ ਦੁਪਹਿਰੇ ਤੇ ਬੰਨਣ ਲਾ ਦੀ,
ठीक है, बांध ठीक ठीक
ਬਾਣ ਕਰਾ ਪਿਆ, ਠੀਕ ਆ। ਜੇ ਬੋਲੇ ਤੇ ਮੰਗਾ ਲਈ, ਚਾਹੇ ਬੋਲਾ ਲਿਆ ਦੂੰਗਾ ਉਹਨਾਂ ਨੂੰ, ਉਹ ਪਰਲਾ ਬੰਨ ਦੂੰਗਾ ਦੁਪਹਿਰੇ ਤੇ, ਸਮਝ ਗਏ ਤੁਸੀਂ?
ठीक।
ਸਵੇਰੇ ਬੰਨ ਕੇ ਆਪਣਾ ਜਦੇ ਗੱਲ ਦੀ ਕੱਢ ਦਿਓ ਫਿਰ।
पहले हम अपना ही कुतराई करेगा।
ਉਹ ਤਾਂ ਜਿਹੜਾ ਮਰਜ਼ੀ ਕਤਰਾਈ ਕਰ ਲਿਓ, ਦੋਹੇ ਆਪਣੇ ਖੇਤ ਆ, ਕਿਹੜੇ ਕਿਸੇ ਦਾ ਏ।
हाँ
<laughs> ਚੱਲ
ठीक।
ਨਹੀਂ, ਆਪਣੇ ਬੰਦੇ ਆ ਉਹਨੇ ਜ਼ਿਆਦਾ ਤੰਗ ਕਰਦੇ ਆ ਇਹ।
क्या?
ਤੰਗੇ ਕਰਦੇ ਤੁਸੀਂ, ਰੋਜ਼ ਇੱਕ ਫਾਂਟ ਲਾ ਜਾਂਦੇ ਆ।
एक फांट अभी दो फांट लगाया हूँ।
ਆ ਫੇਰ ਅੱਜ ਫੇਰ ਨਹੀਂ ਨਿਬੇੜ ਕੇ ਜਾਣਾ ਤੁਸੀਂ।
नहीं आज नहीं, कल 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 हो जाएगा।
ਫੇਰ ਹਜੇ ਬੰਨਣੀ ਆ, ਕਦ ਕੱਢਣੀ ਆ। ਤੁਹਾਡਾ ਰਿਮਾਂਡ ਲੈਣਾ ਪੈਣਾ ਹੈ ਸੁੱਤੇ ਪਿਆਂ ਦਾ।
कल अपना सारे काम फाइनल करके ही जाना।
ਕੱਲ੍ਹ ਨੂੰ ਜਾਣ ਵੀ ਨਹੀਂ ਦੇਣੇ ਮੈਂ, ਜਿੰਨਾ ਜੇ ਤੁਸੀਂ ਸਾਰੀ ਵੱਢ ਕੇ ਕੱਢ ਕੇ ਨਹੀਂ ਜਾਂਦੇ।
हाँ
ਆ ਚਾਰ ਦਿਨ ਹੋ ਗਏ ਆ ਚਾਰ ਵਿੱਘੇ ਨੂੰ ਲੱਗੇ ਨੂੰ ਤੁਹਾਨੂੰ, ਸਵੇਰੇ ਸਵੇਰੇ ਘੰਟਾ ਲਾ ਕੇ ਭੱਜ ਜਾਂਦੇ ਆ। ਹੋ ਐਨੇ ਤਾਂ ਬੋਲੇ ਨੇ ਇਕੱਲੇ ਨੇ ਵੱਢ ਦੇਣਾ ਤਾਂ ਜੇ ਮੈਂ ਲਾ ਦਿੰਦਾ ਉਹਨੂੰ।
हाँ
ਵੱਢ ਦੋ ਵੱਢ ਦੋ, ਅੱਜ ਵੱਢ ਕੇ ਜਾਇਓ ਹੁਣ। ਹੋ ਕਹਿੰਦਾ ਦੇਖਦੇ ਆ ਹਲੇ ਵੀ।
हाँ जी देखते हैं, उधर भी फोन आ गया ना।
ਹਾਂ, ਕਹਿੰਦਾ ਲੰਬੜਦਾਰ ਚੱਕਣਾ ਪੈਣਾ ਤੁਹਾਡਾ। ਕਿੱਧਰ ਆ ਇਹ
इधर
ਹੈ?
अभी उधरे है,
ਦੇਖਦਾ ਤਾਂ ਇੰਨੀ ਕਿੱਥੇ ਆ।
सब सब सीधे है सीधे।
ਹਾਂ, ਉਹ ਸਿਰੇ ਪੁੱਜ ਗਿਆ ਫਾਂਟ ਲਾਉਂਦਾ ਲਾਉਂਦਾ। ਲੰਬੜਦਾਰ ਦੀ ਕਟਾਈ ਹੋਣੇ ਵਾਲੀ ਆ। ਆ ਰੋਜ਼ ਇੱਕ ਫਾਂਟ ਲਾ ਕੇ ਭੱਜ ਜਾਂਦਾ। ਹਾਂ, ਤੂੰ ਹੁਣ ਅੱਜ ਨਿਬੜਨਾ ਚਾਹੀਦਾ।
कौन?
ਲੈ ਕਿੱਥੇ ਭੱਜ ਚੱਲੇ
कल सवेरे कुतराई होगा,
ਅੱਜ ਕੱਲ ਸਵੇਰੇ ਲੈ।
कल सवेरे आपका कुतराई नहीं होगा तो बोलना। सीधे पाँच बजे रंभा।
ਹਾਂ, ਪੰਜ ਵਜੇ ਆਏਗਾ, ਰਾਤ ਨੂੰ ਲਾ ਲਾ ਬਾਰਾਂ ਕੁ ਵਜੇ।
नहीं पाँच बजे और रंभे
ਕੱਢਣ ਜਾਂਦੇ ਆ ਤਾਂ ਕੱਢਣ ਜਾਂਦੇ, ਕੱਢਣ ਹੜੰਬੇ ਪਰ।
ਚੱਲ ਲੱਗੇ।
ਹੁਣ ਅੱਜ ਵੱਢ ਕੇ ਜਾਊਂਗਾ ਕਿ ਨਹੀਂ?
थोड़ा बहुत रह जाएगा तो रह जाएगा, बढ़ जाएगा। इधर फोन आ गया, मैं बोला हले खड़ जा, हले खड़ जा।
ਚੜਾਈ ਕਰਦੇ ਆ ਕਿ ਕੀ ਕਰਦੇ ਆ ਹੋਰ ਇਹ?
ਕਢਾਈ ਕਰਦੇ ਆ, ਥ੍ਰੈਸ਼ਰ ਪਰ ਆ।
ਫੇਰ ਤਾਂ ਰੈਸ਼ ਨਹੀਂ ਚੱਲਣਾ ਹਾਲ ਲੈ ਲਓ।
ਲੈ ਚੱਲੀ ਜਾਂਦਾ ਇਹਦਾ।
ਹਾਂ,
ਮੈਨੂੰ ਕਹਿੰਦੇ ਕੱਲ ਨੂੰ ਪੰਜ ਵਜੇ ਚਲਾਉਣਾ।
अभी वो समय नहीं है।
ਨਹੀਂ ਹਾਲ ਗਿੱਲਾ। ਅੱਛਾ ਚੱਲ ਬਣ ਕਹਿੰਦੇ ਉੱਥੇ ਬੰਦੇ ਮਗਰ।
ਲਓ ਜੀ, ਕੱਲ ਵੀਡੀਓ ਨਹੀਂ ਬਣੀ ਵਿਆਹ ਕਰਕੇ ਜੀ, ਉੱਥੇ ਗਏ ਵੇ ਤੇ ਅੰਦਰ ਪਿੱਛੇ ਦੇ ਮਿਸਤਰੀ ਆਇਆ ਵਾ, ਕੱਲ ਵੀ ਆਇਆ ਤਾਂ ਅੱਜ ਵੀ ਆ ਗਿਆ। ਬਣਾਤਾ ਇਹਨੇ ਰਸੋਈ ਐਨ। ਉਧਰ ਬੋਲਾ ਸਫਾਈ ਕਰਨ ਲਾਇਆ ਤੂੜੀ ਵਾਲੇ ਦੀ। ਮੈਂ ਕਿਹਾ ਵੀ ਸਫਾਈ ਕਰ, ਇਹਨੂੰ ਲਪਾਈ ਲਪੂਈ ਕਰਾਈਏ, ਟੀਨਾ ਪਾਈਏ ਕੱਲ ਨੂੰ। ਹੁਣ ਦੇਖਦੇ ਆ, ਗਾਡਰ ਚੜਾਉਂਦੇ ਆ ਜੀਸੀਬੀ ਲਿਆ ਕੇ। ਜੀਸੀਬੀ ਕਾ ਚੜ੍ਹਨੇ ਆ, ਹੈਡਰਾ ਤਾਂ ਉਰੇ ਆਉਣਾ ਨਹੀਂ। ਨਹੀਂ ਹੈਡਰਾ ਜਾਂ ਜੀਸੀਬੀ ਗੱਲ ਚੜਾਵਾਂਗੇ। ਹੁਣ ਦੇਖਦੇ ਆ ਇਹਨਾਂ ਨੂੰ, ਗਾਡਰ ਲੰਬੇ ਬਹੁਤ ਆ, ਇਹਦੇ ਕਰਕੇ ਫਿਰ ਜੀਸੀਬੀ ਕਾ ਚਕਾ ਕੇ ਉੱਪਰ ਖਾ ਦਾਂਗੇ। ਬਾਕੀ ਬੜਾ ਤਾਰ ਨਿਕਾਲ ਦੇ, ਤਾਰ ਨਾ ਵਿੱਚ ਦੱਬਦੀ। ਇੱਧਰਲੀ ਕੰਧ ਰਹਿ ਗਈ ਜਿੰਨੇ ਨੂੰ ਉਹਨੇ ਕਰਨੀ ਆ। ਮੈਂ ਕਿਹਾ ਕੱਲ ਤੇ ਫਿਰ ਅੱਜ ਇਹ ਨਿਬੜ ਜੂ, ਕੱਲ ਤੇ ਉੱਧਰ ਸਟਾਰਟ ਹੋ ਜੂ।
<laughs>
ਤਿੰਨ ਲਗਾਤਾਰ ਤਿੰਨ ਦਿਨ ਹੋ।
ਹਵਾ ਵੀ ਬਹੁਤ ਚੱਲਦੀ ਸੀ, ਇੱਕ ਵਿਆਹ ਨੇੜੇ ਜਾਏ ਵੇ ਤੇ
ਹਾਂ
ਹੁਣ ਵਿਹਲੇ ਹੋ ਗਏ, ਹੁਣ ਇਹਦੇ ਭਰੇ ਆ ਟੀਨਾ ਭਰੇ।
ਹਾਂ ਠੀਕ।
ਕੱਲ੍ਹ ਨੂੰ ਇੱਕ ਦਿਹਾੜੀ ਕਣਕ ਨੂੰ ਲੱਗਣੀ ਆ, ਜੇ ਲੱਗੇ ਉਹ ਕੱਢਤੀ ਉਹਨਾਂ ਨੇ ਮੰਨ ਗਏ, ਕੱਲ੍ਹ ਨੂੰ ਕੱਢਾਂਗੇ ਨਾ।
ਕੰਬਾਈਨ ਭਾਈ।
ਮਸ਼ੀਨ ਵਾਲੇ ਹੱਥਾਂ ਵਾਲੀ ਆ ਉੱਪਰ ਬੂਟਿਆਂ ਵਿੱਚ।
ਠੀਕ ਆ।
ਅੱਜ ਵੱਢ, ਅੱਜ ਰਹਿ ਗਈ ਥੋੜੀ ਜਿਹੀ, ਸਵੇਰੇ ਵੱਢ ਕੇ ਉਹਨਾਂ ਨੇ ਕਹਿਣਾ ਜਦੇ ਕੱਢੂਗੇ। ਮੈਂ ਚੱਲ ਬਾ ਫੇਰ ਸ਼ੈੱਡ ਭਰੇ ਆ ਫਿਰ।
ਇਹ ਜੱਸੇ ਨੇ ਫਿਰ ਮਸ਼ੀਨ ਫਰਾਈ ਹੈ।
ਹਾਂ, ਜੱਸੇ ਨੇ ਮਸ਼ੀਨ ਫਰਾਈ। ਗਾਹ ਤਾਂ ਹੀ ਨਿਬੜਨਾ, ਤਾਂ ਹੀ ਤੂੜੀ ਪੈਣੀ ਆ।
ਹੋਰ
ਤੂੜੀ ਦੇ ਤਾਂ ਆਰਡਰ ਆਉਣ ਵੀ ਲੱਗ ਗਏ ਵੀ ਬਣਾ ਲਓ। ਮੈਂ ਬਣਾ ਕੇ ਕਰੀਏ ਕਿ ਹਲੇ ਪਾਉਂਗੇ ਕਿੱਥੇ?
ਹਾਂ ਬਾ ਤੂੜੀ ਆਪਾਂ ਨੇ ਚਾਰ ਦਿਨ ਚ ਰੈਡੀ ਕਰਨਾ ਉਹ।
ਉਹੀ ਕਿਹਾ ਵੀ ਚਾਰ ਪੰਜ ਦਿਨ ਚੋਂ ਰੈਡੀ ਕਰਕੇ ਤੂੜੀ ਪੈਂਦੀ ਹੋ ਜਾਵੇ। ਚੱਲ
ਇਹਨੂੰ ਅੱਜ ਅੱਜ ਸਮਝ ਲਓ ਖੱਡੇ ਕੱਢ ਕੇ ਕਾਂਡੀ ਪਾਤਰ ਮਾਰਨਾ ਸ਼ੁਰੂ ਕਰ ਦੇਣਾ ਮੈਂ, ਫਿਰ ਧੁੱਪਾਂ ਸੁੱਕ ਜਾਊਗਾ ਜਦੇ ਟੀਨਾ ਉੱਪਰ।
ਹਾਂ ਹਾਂ ਚੱਲ ਦੇਖਦੇ ਆ, ਕੋਈ ਨਹੀਂ। ਖੱਡੇ ਤਾਂ ਤਿੰਨੇ ਨਿਕਲਣੇ ਆਪਣੇ। ਚਲੋ ਲੋ ਜੀ, ਇੱਧਰ ਦਾ ਹੋ ਗਿਆ ਕੰਪਲੀਟ, ਦੋ ਰਦੇ ਰਹਿ ਗਏ, ਦੋ ਰਦੇ ਲਾ ਕੇ ਕੰਪਲੀਟ ਹੋ ਜਾਣਾ। ਫਿਰ ਇੱਧਰ ਖੱਡੇ ਮਾਰਨੇ ਆ ਹੁਣ, ਇੱਥੇ ਖੱਡੇ ਮਾਰ ਕੇ ਗਾਡਰ ਚੜਾਉਣੇ ਕੱਲ੍ਹ ਨੂੰ। ਦੇਖਦੇ ਜੇ ਚੜ ਗਏ ਜੇਸੀਬੀ ਮੰਗਾ ਕੇ। ਆਹ ਪੈਪ ਉਰੇ ਪਾਣੀ ਵਾਲਾ, ਉਹਦਾ ਮਸਲਾ ਹੱਲ ਲੱਗੇ ਵੇ ਕਰਨ। ਬੜਾ ਦੱਬਣਾ ਉਹਦੇ, ਛੋਟਾ ਏ, ਚਾਰ ਇੰਚੀ ਆ। ਇੱਕ ਥੋੜਾ ਜਿਹਾ ਉੱਚਾ ਕਰਕੇ ਦੱਬਣਾ ਪੈਣਾ, ਵਿਹੜੇ ਕਰਕੇ ਨੀਵਾਂ ਤਾਂ ਹੁਣ ਵਿਹੜਾ ਉੱਚਾ ਹੋ ਜਾਣਾ, ਪੈਪ ਵੀ ਉੱਚਾ ਕਰ ਦਈਏ। ਬੋਲੇ ਨੂੰ ਲਾਇਆ, ਮੈਂ ਕਿਹਾ ਪੱਟ ਲਾ ਇਹਨੂੰ, ਤੋੜਤਾ ਇਹਨੇ ਦੋ ਜਗ੍ਹਾ ਤੇ, ਇੱਕ ਉਹ ਤੋੜਤਾ ਇੱਕ ਆਹ। ਚੱਲ ਕੋਈ ਨੀ, ਬੰਦਾ ਗੋਡਾ ਸਾਡਾ ਇਹ ਬੋਲਾ। ਮਸਾਂ ਮੰਗ ਕੇ ਲਿਆਂਦਾ ਮਲਕੀਤ ਸਿੰਘ ਤੇ ਵੀ ਸਾਨੂੰ ਇੱਕ ਮਹੀਨੇ ਵਾਸਤੇ ਦੇ ਦੇ ਬਾਈ ਤੇ। ਤਾਂ ਉਹਨੇ ਕਹਿ ਕੇ ਭੇਜਿਆ, ਕਹਿੰਦਾ ਤਾਂ ਇੱਕ ਮਹੀਨੇ ਵਾਸਤੇ ਦਊਂਗਾ, ਜੇ ਮੇਰਾ ਬੰਦਾ ਵਾਪਸ ਭੇਜੂਗਾ। ਮੈਂ ਭਾਈ ਵਾਪਸ ਆਊਂਗਾ ਤੇਰਾ ਇਹ। ਇਹਨੇ ਸੁਣਨਾ ਨਹੀਂ ਹੈਗਾ ਕਿਸੇ ਦੀ। ਹੈ ਬੋਲੇ, ਮੈਂ ਇੱਕ ਮਹੀਨੇ ਵਾਸਤੇ ਉਧਾਰਾ ਲਿਆ ਮਲਕੀਤ ਸਰਦਾਰ ਸੇ।
ਹਾਂਜੀ, कोई बात नहीं, डॉक्टर नहीं लेता है।
ਠੀਕ ਆ, ਪੱਟ ਦੇ ਇਹਨੂੰ, ਬਚਾ ਕੇ ਪੱਟੀ, ਠੀਕ ਆ।
दो जगह लग गया एक
ਉਹ ਚੱਲ ਕੋਈ ਗੱਲ ਨਹੀਂ, ਇੰਨਾ ਕੁ ਤਾਂ ਕੋਈ ਚੱਕਰ ਨਹੀਂ। ਲੱਗ ਗਿਆ ਹੁਣ ਤਾਂ ਕਿਹੜੇ ਜਾਣ ਕੇ ਮਾਰਿਆ ਇਹਦੇ।
तू हटा देना वो
हाँ हाँ उतरवा देते हैं इसको।
तो खुला देगा ना।
ਹਾਂ ਲੋ ਜੀ, ਮੱਕੀ ਲੱਗ ਗਈ ਅੱਜ ਵੱਢਣ ਟਾਲ ਵਾਸਤੇ। ਉਦੋਂ ਇੱਕ ਗੇੜਾ ਲਾਇਆ ਤੇ ਮੱਕੀ ਦੇਖ ਲਓ, ਪਾਣੀ ਪੂਰਾ ਮੰਗਣ ਵਰਾਈ ਵੀ, ਉਧਰ ਲਾਈਟ ਨਹੀਂ ਆਈ ਚਾਰ ਪੰਜ ਦਿਨ ਹੋ ਗਏ, ਅੱਜ ਆਈ ਸੀ ਸਵੇਰੇ। ਮੈਂ ਕਿਹਾ ਹੁਣ ਕਿਆ ਛੱਡਣਾ, ਜੇ ਅੱਜ ਵੱਢਣੇ ਲੱਗ ਗਏ। ਨਹੀਂ ਪਹਿਲਾਂ ਅੱਜ ਪਾਣੀ ਛੱਡਣ ਦੀ ਸਲਾਹ ਸੀ, ਹੁਣ ਮੈਂ ਕਿਹਾ ਵੱਢੇ ਲਓ, ਇੱਕ ਦਿਨ ਚ ਕਿਆ ਹੋਣਾ ਜਾਂ ਬੰਦੇ ਆ ਗਏ। ਲਾਈ ਆ ਵੱਢਣ, ਹੁਣ ਦੇਖਦੇ ਆ ਕਿੰਨੀ ਕੁ ਹੁੰਦੀ ਆ। ਸ਼ਾਹ ਲੈ ਕੇ ਆਏ ਇਹਨਾਂ ਨੂੰ ਲੰਬੜਦਾਰ, ਵੱਢ ਕੇ ਫੇਰ ਆਰਾਮ ਕਰਨ ਲੱਗ ਗਏ ਤੇ
आए ना हाले तक, वो गाड़ी का था लेट आ गया तही सूखने के चक्कर में नहीं बने।
ਨਾ ਫਿਰ ਕੋਈ ਨਹੀਂ, ਠਹਿਰ ਕੇ ਵੱਢ ਲਿਓ ਲੈ ਫੜ।
वही तो करेंगे।
ਹਾਂ, ਜੇ ਗਾੜੀ ਲੇਟ ਆਉਣਾ।
गिलास लेके नहीं आया।
ਗਲਾਸ ਹੈ ਨਹੀਂ ਤੁਹਾਡੇ ਕੋਲ?
ना।
ਫਿਰ ਤੂੰ ਦੱਸ ਦੇਣਾ ਤਾਂ ਮੈਂ ਗਲਾਸ ਵੀ ਲਿਆਉਣਾ।
मेरा नंबर उम्बर है नहीं।
ਆ ਤੇ ਫੋਨ ਤਾਂ ਕਰਿਆ ਤਾ ਮੈਨੂੰ।
किया था फोन?
ਹੋਰ ਕਿਆ।
फोन करना तो है।
ਮੈਨੂੰ ਕੀਆ ਨਹੀਂ ਤੂੰ ਸਵੇਰੇ ਫੋਨ? ਫੇਰ ਫੇਰ ਤੂੰ ਹੁਣ ਵੀ ਕਰ ਦਿੰਦਾ ਵੀ ਗਲਾਸ ਲਿਆ ਸਰਦਾਰ ਜੀ, ਮੈਂ ਲਿਆਇਆ ਹੁਣੀ। ਬਸ ਲਿਆਇਆ ਮੈਂ ਇੱਕ ਮਿੰਟ 'ਚ ਗਲਾਸ। ਲੋ ਜੀ, ਖੱਡੇ ਮਾਰਨ ਵਾਸਤੇ ਨਿਸ਼ਾਨੀਆਂ ਲਾ ਰਹੇ ਆ। ਤਿੰਨ ਖੱਡੇ ਮਾਰਨੇ ਪੈਣੇ, ਬਾਕੀ ਤਾਂ ਚਲੋ ਬਣੇ ਵੇ ਆ।
ਆਹੋ।
ਇਹ ਤਿੰਨ ਖੱਡਿਆਂ ਨਾਲ ਲਿਆਉਣਾ ਕੰਮ।
ਨਾ ਵਾਲੇ ਹੁਣ ਤਾਂ ਕੁਝ ਨਹੀਂ, ਇਹਨਾਂ ਨੇ ਹੁਣ ਮਾਰਨ ਕੱਢ ਕੇ ਇੱਧਰ ਆ ਹਾਰੇ ਲੈ ਇੱਥੇ ਤੇ ਹੁਣ ਦੇਖ ਬਾਈ, ਠੀਕ ਹੈ, ਇੱਧਰ ਕਿੱਥੇ ਕਰਦੀ ਆ ਜੀ ਬਾਹਰ ਲੈ ਗਿਆ ਉਹਦੀ ਉਸਨੇ ਨਿਸ਼ਾਨ ਲੱਗ ਗਿਆ। ਇਹ ਲੈ ਇੱਥੇ ਤੱਕ ਨਿਕਲ ਗਈ ਨੌ ਇੰਚ ਵਧੀਆ ਲੈ ਫੜ ਛੇਣੀ।
ਉਧਰ ਗਾਡਰ ਕਿੱਥੇ ਆਪਣਾ?
ਗਾਡਰ ਇਹਦੇ ਅੰਦਰ ਆ ਜਾਣਾ ਸੂਤ ਚ ਚਾਰ ਇੰਚ ਜਿਹੜਾ ਉਹ ਸੂਤ ਆ।
ਹਾਂ, ਉਧਰ ਵੀ ਚਾਰ ਇੰਚ ਅੰਦਰ ਆ।
ਹਾਂ ਹਾਂ,
ਚਾਰ ਤੇ ਵੀ ਪੰਜ ਪੰਜ ਛੇ ਇੰਚ ਅੰਦਰ ਰੱਖੀ।
ਭਾਵੇਂ ਭਾਵੇਂ ਨੌ ਇੰਚ ਹੋ ਜਾਵੇ, ਕੋਈ ਗੱਲ ਨਹੀਂ।
ਹੂੰ
ਬੱਚੇ ਆ ਗਈ ਨਹੀਂ, ਨੌ ਇੰਚ ਬਾ ਫੁੱਟ ਬਾਹਰ ਹੋ ਜਾਣੀ ਟੀਨ ਵਾਧੂ ਆ। ਹੁਣ ਆਪਣਾ ਖੁੱਡਾ ਨਾ ਐ ਤੇ ਆਹ ਜਿਹੜਾ ਕਿੱਲ ਗੱਡੀ ਹੋਈ ਆ, ਕਿੱਲ ਦੇ ਨੌ ਇੰਚ ਦਾ ਨਿਸ਼ਾਨ ਅੰਦਰ ਕਰਕੇ ਫਿਰ ਖੁੱਡਾ ਮਾਰਨਾ। ਇੱਧਰ ਆਓ,
ਹੂੰ ਦੇਖੀ
ਥੋੜੀ ਇੱਧਰ ਲਾ ਲੈਂਦੇ ਆ।
ਪੌੜੀ ਉਧਰ ਲਾ ਲਾ।
ਆ ਫੜ ਲੈ ਪਿਆ, ਫੜ ਲੈ।
ਹੂੰ ਇੱਧਰ ਬਾਪੂ ਸਿਕਿਉਰਿਟੀ ਗਾਰਡ ਬੈਠਾ ਬੁਲੇ ਪਰ
ਆਹੀ
ਹੈ।
ਬਾਪੂ ਦਾ ਹੌਸਲਾ ਹੀ ਹੋਣਾ ਕੋਲ ਮੈਂ ਤੇਰਾ।
ਬੋਲੇ ਨੂੰ ਕਿਹੜੇ ਸੁਣਨਾ ਵਿਚਾਰੇ ਨੂੰ। ਬਸ ਠੀਕ ਆ,
ਬਾਕੀ ਕਾ ਮਾੜਾ ਜਿਹਾ ਕਹਾ ਕਰਦੇ ਬਾਕੀ ਨਿਕਲੇ ਨੇ।
ਕੱਢ ਦੇਣਾ ਇਹਨੇ, ਪੈਪ ਛੱਡਣਾ ਇਹਨੇ।
ਉਹ ਉੱਥੇ ਨੂੰ ਵੀ ਉਹ ਪੱਟਣਾ ਪੈਣਾ ਫਿਰ ਸਾਨੂੰ।
ਕੋਈ ਨਹੀਂ, ਕਰਾਉਂਦੇ ਆ ਉਹਦਾ ਹੀਲਾ। ਆ ਠੀਕ ਆ ਆਪੂ ਇੱਕਣਾ।
ਬਹੁਤ ਵਧੀਆ।
ਇਹ ਕੰਮ ਹੀ ਇੱਥੇ ਨਹੀਂ ਕੋਈ ਪਟਾ ਦੇ ਤੇ ਮਿਸਤਰੀ ਆਈ, ਠੀਕ ਆ।
ਹਾਂ।
ਨਾਲੇ ਇੱਧਰ ਬਥੇਰੀ ਜਗ੍ਹਾ ਲੰਘਣ ਨੂੰ ਆ, ਦੇਖੋ ਪੱਧਰੀ ਕਰੀ ਤੇ ਤੇ ਕਿੰਨੀ ਜਗ੍ਹਾ
ਹੂੰ ਹੂੰ
ਐਨ ਮਨ ਟਰਾਲਾ ਐਨ ਜਿੱਕਣ ਜਾਊਗਾ ਅੰਦਰ ਤੂੜੀ ਦਾ।
ਬਣ ਗਈ। ਜਿੱਕਣਾ ਮਰਜੀ
ਜਗ੍ਹਾ ਤਾਂ ਪੱਧਰੀ ਹੋ ਤੇ ਖੁੱਲਦੀ ਆ।
ਪੱਧਰੀ ਹੋ ਜਾ ਖੁੱਲਦੀ ਆ।
ਹਾਂ ਹਾਂ।
ਪਹਿਲਾਂ ਰੋੜੇ ਪਏ ਤੇ ਹੋਰੇ ਤਰ੍ਹਾਂ ਦੀ ਲੱਗੀ ਜਾਂਦੀ ਸੀ।
ਪਹਿਲਾਂ ਜਮੇ ਦੀ।
ਦੇਖ ਤਾਂ ਕਿੰਨੀ ਜਗ੍ਹਾ ਇਹ।
ਲੈ ਹਜੇ ਹਜੇ ਊਂ ਵੀ ਨਾ ਜ਼ਿਆਦਾ ਉਹ ਭਰ ਦੇਣਾ, ਹੋਰ ਫਰਕ ਪੈ ਜਾਣਾ।
ਨਹੀਂ, ਹਾਂ, ਇਹ ਕਿੰਨੀ ਜਗ੍ਹਾ ਬਣ ਗਈ।
ਇੱਧਰ
ਪੰਦਰਾਂ।
ਪੰਦਰਾਂ ਹੋ ਗਿਆ।
ਦੇਖਿਆ ਜੀ।
ਇਹ ਤਾਂ ਤੇਰੇ ਗਾਡਰ
ਖਰਾਬ ਕਰਤਾ।
ਜ਼ਿਆਦਾ ਖਿੱਚ
ਗਾਡਰ ਦੋ ਜੋੜ ਕੇ ਪੈਣਗੇ ਹੈ ਉਹ।
ਇਹ ਵੀ ਖਰਾਬ ਹੋ ਗਿਆ।
ਇਹ ਜ਼ਿਆਦਾ ਖਿੱਚ ਲਵੇ ਨਾ, ਇਤਨਾ ਹੋ ਜਾਂਦਾ।
ਦੇਖਿਆ ਬਾਬਾ ਜੀ, ਫਿਰ ਮੇਰਾ ਤੁੱਕਾ।
ਮਹਾ ਗਾਡਰ ਦੋ ਜੋੜ ਕੇ ਪੈਣਗੇ ਫਿਰ ਤੂੰ ਹੁਣ
ਮੈਂ ਕਿਹਾ ਤਾਂ ਨਾ ਪੰਦਰਾਂ।
ਹਾਂ ਹਾਂ,
ਪੰਦਰਾਂ ਹੋ ਗਈ।
ਹਾਂਜੀ।
ਪੰਦਰਾਂ ਦੇ ਤਿੰਨ ਅਠਾਰਾਂ, ਸਤਾਰਾਂ ਰੱਖ ਲੈ ਚੱਲ। ਸਤਾਰਾਂ ਫੁੱਟ ਜਗ੍ਹਾ ਬਹੁਤ ਆ।
ਗਾਡਰ ਬੜਾ ਪਊਗਾ ਜੋੜ ਕੇ।
ਆਪਾਂ ਤਾਂ ਤੂੜੀ ਵਾਲੀ ਟਰਾਲੀ ਓ ਲਿਆਉਣੀ ਇੱਧਰ ਨੂੰ।
ਹਾਂਜੀ।
ਹਾਂ, ਬਥੇਰਾ ਖੁੱਲਾ ਇੱਥੇ, ਜਿੱਦਾਂ ਮਰਜ਼ੀ ਬੈਗ ਆ ਜਾਵੇ।
ਆਏ ਵੀ ਇੱਥੇ ਸਪੋਰਟ ਹੋ ਜੂਗੀ, ਨਾਲੇ ਸਿੱਧੀ ਕੰਧ ਹੋ ਜੂਗੀ ਹੁਣ।
ਹਾਂ,
ਹੂੰ।
ਇੱਟ ਬਚਦੀ ਉਹ ਆਹ।
ਸਹੀ ਗੱਲ।
ਆ ਬਚੀ ਹੋਈ ਆ।
ਹੋਰ ਕਿਆ, ਬਾਇਆ ਘਟ ਜੂ, ਪੰਤਾਲੀ ਤੇ ਤੀਹ ਰਹਿ ਜਾਣਾ ਇੰਨੇ ਚ।
ਹੂੰ।
ਇਹ ਤਾਂ ਬਹੁਤ ਮਜ਼ਬੂਤ ਆ ਬਈ।
ਨਹੀਂ, ਪਹਿਲਾਂ ਪੰਤਾਲੀ ਫੁੱਟ ਤਾਂ ਕਿੱਥੇ ਤੀਹ ਰਹਿ ਗਿਆ ਆ, ਦਸ ਬਾਰਾਂ ਫੁੱਟ ਜਗ੍ਹਾ ਕਵਰ ਹੋ ਜਾਣੀ ਇੰਨੇ।
ਆ ਜੀ, ਆ ਜੀ।
ਹਾਂਜੀ।
ਇਹਦੀ ਫੁੱਟ ਵਿੱਚ ਤਾਂ ਊਂ ਪਾਈ ਹੋਈ ਦੇਖੀ ਸੀ ਛੋਟੀ ਇੱਕਣੀ।
ਉਹ ਕਾਲੇ ਦੇ ਮੰਨ ਲਾ ਦੀ ਚੌਵੀ ਕੁ ਫੁੱਟ ਆ ਕੱਲੇ ਹੀ ਗਾਡਰ ਉਹਦੇ ਇਹਦਾ ਕੈਂਚੀ ਕਾਲੇ ਤੇ ਕੈਂਚੀ ਨਹੀਂ ਕੋਈ।
ਉਹ ਕੱਲਾ ਹੀ ਗਾਡਰ ਖੜਾ। ਹਾਂ, ਕੋਈ ਕੈਂਚੀ ਨਹੀਂ ਤਾਂ ਕੈਂਚੀਆਂ ਹੀ ਪੈ ਗਈਆਂ। ਹਾਂ,
ਚੌਵੀ ਫੁੱਟ ਆ ਮਲਾ ਦੀ, ਤੇਈ ਚੌਵੀ। ਉਹ ਇੱਕ ਨੇ ਖੜਾ ਉਹ
ਆ ਕੈਂਚੀਆਂ ਜਦ ਬਾਈ ਉਹ ਵੀ ਨਾਲੇ ਥੋੜਾ ਇੱਕ ਤਾਂ ਸਪੋਰਟ ਵੀ ਹੈ, ਨਾਲੇ ਜੱਚਦੀਆਂ ਵੀ ਆ।
ਜੱਜਦੀਆਂ ਵੀ ਕੈਂਚੀਆਂ ਹਿਲਦਾ ਨਹੀਂ ਫੇਰ ਗਾਡਰ ਆਉਂਦਾ।
ਹਾਂ, ਐਡਾ ਝੋਲ ਤਾਂ ਚਲੋ ਸੋਨੀ ਕਹਿੰਦਾ ਵੀ ਜੇ ਲੋੜ ਪਈ, ਕਹਿੰਦਾ ਜਿਹੜੀਆਂ ਟੀਨਾਂ ਕਸ ਹੋ ਜਾਣੀਆਂ, ਕਹਿੰਦਾ ਹੁੱਕਾ ਪੈ ਜਾਣੀਆਂ, ਕਹਿੰਦਾ ਉਹ ਤਾਂ ਝੋਲ ਨੇ ਹਟਾ ਦੇਣੀਆਂ।
ਹਾਂ ਹਾਂ, ਉਹ ਤਾਂ ਹਟਾ ਦਿੰਦੀ ਆ।
ਹਾਂ, ਕਹਿੰਦਾ ਬਸ ਥੱਲੇ ਨੂੰ ਨਾ ਜਾਵੇ, ਫਿਰ ਉਹਦੇ ਫਿਰ ਕੰਧ ਨੂੰ ਵੀ ਨੁਕਸਾਨ ਆ।
ਹਾਂ, ਥੱਲੇ ਦਾ ਹੀ ਹੁੰਦਾ, ਥੱਲੇ ਨੂੰ ਨਹੀਂ ਦਬਦਾ
ਹਾਂ, ਹੁਣ ਕੈਂਚੀਆਂ ਦਾ ਫਾਇਦਾ ਹੋ ਗਿਆ।
ਉਹ, ਸਾਈਡਾਂ 'ਤੇ ਤਾਂ ਹਿੱਲਣਾ ਹੀ ਨਹੀਂ ਉਹਨੇ।
ਹਾਂ,
ਮੈਂ ਤਾਂ ਆਪ ਹੈਰਾਨ ਆ ਵੀ ਆਪਾਂ ਨੇ ਉਹ ਗਾਡਰ ਕਿਕਣਾ ਚੱਕਿਆ ਤਾਂ ਜਦ ਦਿਮਾਗ ਨੇ ਕੰਮ ਨਹੀਂ ਕਰਿਆ ਵੀ ਸਾਲਾ ਕੋਈ ਗਰਜੂ।
ਜਿਹੜਾ ਗੱਬੇ ਵਾਲਾ ਆਏ ਵਾਲਾ,
ਅਸੀਂ ਸਾਰੀ ਗੱਡ ਇੱਕ ਨਹੀਂ ਚੱਕਦਾ ਚਾਲੀ ਬਾਈ ਚਾਲੀ ਦਾ ਹੀ
ਜਿਹੜਾ ਗੱਬੇ ਆਏ ਆ।
ਜਦ ਮੈਂ ਵੀ ਨਵਾਂ ਦਾ ਫੀਲਡ ਦੇ ਵਿੱਚ ਇਹ ਚ ਅਸੀਂ ਤਾਂ ਜੈਕ ਲਾ ਲਾ ਕੇ ਬਾਈ ਨੇ ਟੀਨਾ ਬੱਲੀ ਜੈਕ ਦੇ ਉੱਪਰ ਬੱਲੀ ਰੱਖ ਕੇ ਗਾਡਰ ਥੱਲੇ ਲਾ ਕੇ ਜੈਕ ਕਸੀ ਗਏ, ਉਹਨੇ ਥੱਲੇ ਇੱਟਾਂ ਪਾਈ ਗਏ।
ਜੈਕ ਲਾ ਲਾ ਕੇ ਇੱਕ ਨਹੀਂ ਚੱਕਦਾ ਸੀ ਚਾਲੀ,
ਬਾਈ ਕਹਿੰਦਾ ਚੱਲਣ ਦਾ ਰਿਸਕ ਲੈ ਕੇ ਦੇਖਦੇ ਆ।
ਇੱਕ ਨਹੀਂ ਚੱਕ ਹੋ ਗਿਆ। ਦਾ ਦੇ ਲੈ, ਕੋਈ ਸਪੋਰਟ ਨਹੀਂ ਸੀ ਗੱਬੇ, ਕੁਛ ਨਹੀਂ ਤਾਂ ਗੱਬੇ ਗਾਡਰ ਵੱਡੇ ਦਿੱਤਾ ਤਾਂ ਗਾਡਰ ਤੇ ਇੰਨਾ ਚੱਕਤਾ ਆਪਾਂ ਨੇ ਗੱਬਲੇ ਤੇ
ਹੋਰ ਇੱਕੋ ਦਾ ਜੱਪ ਭੱਜਿਆ ਜਾਂ ਤੋੜਿਆ ਟਾਕਾ ਉਹ।
ਟਾਂਕਾ ਤੋੜੇ ਤੇ। ਉਹ ਵੀ ਕਹਿੰਦਾ ਵੀ ਦੇਖ ਲੈ ਚਾਲੀ ਬਾਈ ਚਾਲੀ ਦਾ ਇੱਕ ਨਹੀਂ ਚੱਕਦਾ, ਛੱਤੀ ਬਾਈ ਚਾਲੀ ਦਾ।
ਸਹੀ ਗੱਲ ਆ।
ਜਦ ਦਿਮਾਗ ਨੇ ਕੰਮ ਨਹੀਂ ਕਰਿਆ ਵੀ ਜੇ ਟੀਨਾਂ ਟੁੱਟ ਗਈਆਂ ਜਾਂ ਦਬ ਗਿਆ, ਜਦ ਤਾਂ ਐਂ ਲੱਗੇ ਰਹੇ ਵੀ ਚੱਕ ਦੋ ਇਹਨੂੰ ਫਾਹੇ ਨੂੰ।
ਜਾਂ ਚੋਂਦਾ ਜ਼ਿਆਦਾ ਤਾ।
ਚੋਂਦਾ ਵੀ ਤਾਂ ਉਹ ਮਤਲਬ ਐਂ ਹੁੰਦਾ, ਬੰਦਾ ਕਈ ਵਾਰੀ ਸੋਚਦਾ ਨਹੀਂ ਹੈਗਾ ਵੀ ਨੁਕਸਾਨ ਕਿਆ ਹੈ ਉਹਦਾ।
ਹਾਂਜੀ।
ਅਸਲ 'ਚ ਪਹਿਲਾਂ ਨੁਕਸਾਨ ਸੋਚਣਾ ਪੈਂਦਾ ਚੀਜ਼ ਦਾ, ਫਾਇਦਾ ਬਾਅਦ 'ਚ ਸੋਚੋ।
ਹੂੰ
ਪਹਿਲਾਂ ਐ ਸੋਚੋ ਵੀ ਚੀਜ਼ ਨੁਕਸਾਨ ਨਾ ਹੋਵੇ,
ਹਾਂ,
ਹੂੰ
ਸੇਫਟੀ। ਪਰ ਅਸੀਂ ਜਦ ਉਹ ਚੀਜ਼ ਸੋਚੀ ਨਹੀਂ ਹੈਗੀ,
ਚਲੋ
ਅਸੀਂ ਇੱਕ ਨਹੀਂ ਲੱਗੇ ਚੱਕਣ ਵੀ ਚੱਕਦਾ ਕੋਈ ਨਹੀਂ, ਜੈਕ ਹੈਗਾ, ਜੈਕ ਨੇ ਤਾਂ ਚੱਕਤਾ
ਰੱਬ ਆਸਰੇ ਹੀ ਰੱਬ ਨੇ ਖੜ ਗਿਆ ਸਾਰੀ ਹੋ ਫਿਰ।
ਪਰ ਹਿੱਲਿਆ ਨਹੀਂ ਹੈਗਾ, ਵਧੀਆ ਰਿਹਾ,
ਹਾਂ,
ਹੂੰ
ਝੁਕਿਆ ਵੀ ਨਹੀਂ ਹੈਗਾ। ਦੇਖ ਲੈ, ਹਾਂ ਉਕਣੇ ਇੱਟਾਂ ਦੇਈ ਗਏ ਸੀ ਬਾਰੀ ਸਿਰ ਕੱਲਾ ਕੱਲਾ ਗਾਡਰ ਚੱਕੀ ਗਏ।
ਉਨੀਆਂ ਇੱਟਾਂ ਦੇਈ ਗਏ ਉਹਦੇ ਪਰੇ। ਹੂੰ।
ਸੋਨੀ ਵੀ ਹੈਗਾ ਤਾਂ ਸੋਨੀ ਨੇ ਕਿਹੜੀ ਕੋਈ ਸਲਾਹ ਦਿੱਤੀ ਆ ਵੀ ਨਾ ਚੱਕੋ, ਉਹ ਵੀ ਸਾਡੇ ਵਰਗਾ ਹੀ ਹੋ ਗਿਆ। ਉਹੀ ਗੱਲ ਕਰਦਾ ਮੈਂ।
ਇਹ ਤਾਂ ਇਹ ਗੱਲ ਠੀਕ ਆ ਬਾਈ, ਫਾਇਦੇ ਤੇ ਪਹਿਲਾਂ ਨੁਕਸਾਨ ਬਾਰੇ ਸੋਚੋ, ਉਹਦੇ ਸੇਫਟੀ ਵੱਧ ਹੋ ਜਾਂਦੀ ਆ।
ਇਹ ਨਾ ਸੋਚੋ ਵੀ ਸਾਨੂੰ ਚੀਜ਼ ਦਾ ਫਾਇਦਾ ਕਿਕਣਾ ਹੈ, ਇਹ ਸੋਚੋ ਵੀ ਚੀਜ਼ ਦਾ ਨੁਕਸਾਨ ਨਾ ਹੋਵੇ।
ਹਾਂ ਹਾਂ
ਨਹੀਂ, ਵਧੀਆ ਚੀਜ਼ ਹੋਣੀ ਚਾਹੀਦੀ,
ਫਾਇਦੇ ਤਾਂ ਚੀਜ਼ ਹਰੇਕ ਦਾ ਫਾਇਦਾ ਤਾਂ ਹੁੰਦਾ ਹੀ ਆ, ਨੁਕਸਾਨ ਵਾਲੀ ਚੀਜ਼ ਇਹ ਨਾ ਨਾ ਹੋਵੇ ਵੀ ਨੁਕਸਾਨ ਹੋਵੇ ਉਲਟਾ।
ਹਾਂ,
ਵਧੀਆ ਚੀਜ਼ ਹੋਣੀ ਚਾਹੀਦੀ।
ਵਧੀਆ, ਅਸੀਂ ਇਹੀ ਚੀਜ਼ ਨਹੀਂ ਸੋਚਿਆ ਸੀ ਚੱਕ ਤਾਂ ਜਦ ਤੁਹਾਨੂੰ ਦੱਸ ਦੇ ਕਿ ਤੂੰ ਵੀ ਗੈਲੇ ਤੇ ਦੇ ਲੈ ਕਾਲਾ ਦਾ ਮੈਂ ਤਾਂ ਆਪਾਂ ਤਿੰਨਾਂ ਚਾਰਾਂ ਨੇ ਇੱਕ ਦਿਨ ਚ ਚੱਕ ਕੇ ਮਾਰਿਆ ਸੀ।
ਹੂੰ।
ਮੇਰੇ ਉਧਰ ਪਏ ਦੇ ਜ਼ਿਆਦਾ ਆਇਆ ਵੀ ਅਸੀਂ ਇਹ ਬਾਈ ਨੂੰ ਡਰੀ ਜਾਂਦੇ ਆ, ਅਸੀਂ ਚਾਲੀ ਬਾਈ ਛੱਤੀ ਦਾ ਇੱਕ ਨਹੀਂ ਚੱਕਤਾ।
ਕਿਹੜਾ ਲੈ ਤਾਂ ਗੱਲੇ ਕੁਛ ਨਹੀਂ ਵਰਤੇ ਪੈਣ ਲੱਗਣਾ ਬੜਾ ਕੰਧ ਹੋਣੀ।
ਇਹ ਤਾਂ ਵੀ ਫੇਰ ਵੀ ਛੋਟਾ ਏ, ਉਹੀ ਤਾਂ ਮੈਂ ਕਹਿੰਦਾ।
ਇਹ ਤਾਂ ਟੀਨਾ ਰੱਖਣ ਦੀ ਫੀਲਿੰਗ ਹੋਣੀ ਬਸ ਦੋ ਦਿਨ ਤੱਕ ਹੁਣ
ਇਹ ਸਾਹਮਣੇ ਨੂੰ ਫਿਰ ਥਕਾਉਣਾ ਵੀ ਪੈਣਾ ਮਾੜਾ ਜਿਹਾ, ਹੈਂ, ਥਕਾਉਣਾ ਵੀ ਪਊਗਾ।
ਸਹੀ। ਕੋਈ ਫਿਰ ਚੱਲਦੇ ਚੱਲਦੇ ਸੁੱਕ ਜਾਣਾ।
ਇਹਦਾ ਰੋਜ਼ ਸੁੱਕੀ ਜਾਣਾ, ਨੌ ਇੰਚੀ ਤਾਂ ਹੈਗਾ ਇਹ,
ਹਾਂ, ਐਡਾ ਪਿਆ ਕਲਰ
ਇਹ ਕਿਹੜੇ ਪੰਜ ਇੰਚੀ ਆ। ਬੋਲਾ ਪਾਣੀ ਕੱਢਦੀ ਨਾਲੀ ਦਾ।
ਹੂੰ ਮਿੱਟ ਉਹ ਕੱਢ ਹੋਣਾ ਵਿੱਚ ਸੀਮੈਂਟ ਜਾਂ ਕਿਆ ਆਹ ਕਾਸ।
ਸਰੀਆ ਦਿਖ ਗਿਆ। ਹਾਂ, ਬਸ ਠੀਕ ਆ, ਸਰੀਆ ਹੋ ਗਿਆ ਗੱਲ।
ਆ ਘੋੜੀ ਜੀ ਦੀ ਮੌਜ ਆ ਇਹਦੀ।
ਫਿਰ ਤਾਂ ਬਾਈ ਆਹ ਸਾਰਾ ਤੀਹ ਫੁੱਟ ਰਹਿ ਗਿਆ ਹਨਾ।
ਹਾਂ ਜੀ,
ਹਾਥੀ ਰਹਿ ਜਾਣਾ।
ਬਾ ਫਿਰ ਤਾਂ ਗੱਲੇ ਕੁਝ ਨਹੀਂ ਹੋ ਗਿਆ।
ਪੰਦਰਾਂ ਇੱਧਰ ਹੋ ਗਿਆ ਨਾ, ਪੰਤਾਲੀ ਉਹ ਆ।
ਹਾਂ ਹਾਂ ਹਾਂ,
ਆ ਚੌਦਾਂ ਪੰਦਰਾਂ ਫੁੱਟ ਦੀ ਸਪੋਰਟ ਪਾ ਦਿੰਦੇ ਆ ਜਾਂ ਹੈਗਾ ਆਪਣੇ ਕੋਲ, ਜਦ ਆਪਣੇ ਕੋਲ ਚੀਜ਼ ਨਾ ਹੋਵੇ।
ਹੂੰ,
ਗਾਡਰ ਇਹ ਘਟਦਾ ਇੱਕ ਅੱਧਾ, ਹੁਣ ਆਪਾਂ ਕੈਂਚੀ ਪਾਤੀ ਉਹਦੀ
ਉਹੀ ਹੈ ਜੀ।
ਹੁਣ ਤਾਂ ਨਹੀਂ ਘਟਦਾ, ਹੁਣ ਤਾਂ ਨਹੀਂ ਘਟਦਾ ਗੱਡ
ਹੈ
ਨਹੀਂ ਆਏ, ਹਾਂ
ਕਿੱਥੇ ਤਾਂ ਕੈਂਚੀ ਬਣਾਤੀ ਫਿਰ।
ਨਾ ਫਿਰ ਹੁਣ ਤਾਂ ਘਟਦਾ ਨਹੀਂ ਹੈ।
ਹੁਣ ਨਹੀਂ ਘਟਦਾ, ਗਾਡਰ ਹੈਗਾ ਇੱਥੇ ਪਾਉਣ ਨੂੰ ਤਾਂ।
ਨਹੀਂ ਜੀ, ਇੱਥੇ ਆ ਪਾ ਜਾਣਾ, ਇੱਥੇ ਵਾਲੀ।
ਆਹੋ, ਦੋ ਇਹ ਦੋਹਾਂ ਦਾ ਇੱਕ ਬਣ ਜਾਣਾ ਇਹਨਾਂ ਦਾ।
ਹਾਂ, ਦੋਹਾਂ ਦੇ ਇੱਕ ਬਣ ਕੇ ਵੱਜਣ।
ਹੂੰ,
ਇਹ ਉਰੇ ਨੂੰ ਹੈਗਾ ਏ ਤਬਰੇ ਗਾਡਰ ਛੱਡਣੇ ਹੀ ਪੈਣੇ ਆ,
ਹੂੰ ਹੂੰ। ਕਿਹੜੇ ਇਹ ਕੀ
ਪੱਟੇ ਨਹੀਂ ਹੋਣੇ, ਕੱਲ ਨੂੰ ਦੇਖਣੇ ਆ।
ਕੀ
ਉਹ ਚਿੜੀ ਨੇ ਅੰਡੇ ਦਿੱਤੇ ਮੈਨੂੰ ਲੱਗਦੀ।
ਉਹ ਉੱਪਰ ਪਰਾਂ ਗਏ ਹੈ।
ਹਾਂ ਹਾਂ
ਇੱਥੇ
ਹਾਂ, ਦੇਖਣੇ ਆ ਵੀ ਬੱਚੇ ਤਾਂ ਨਹੀਂ ਹੈਗੇ, ਅੰਡੇ ਤਾਂ ਨਹੀਂ ਹੈਗੇ।
ਕਿਹੜੇ ਤੇ ਜੀ?
ਉਹ ਦੇਖ
ਆ ਗੱਬੇ।
ਲੱਭੇ ਆ,
ਹਾਂ, ਦਿਖੇ ਹੋਏ ਪਿੱਛੇ ਉਹ ਰਹੇ।
ਦੇਖਣੇ ਪੈਣੇ ਆ ਵੀ ਹੈ ਤਾਂ ਨਹੀਂ। ਜੇ ਹੋਏ ਵੀ ਅੰਡੇ ਹੋਏ ਫੇਰ ਨਹੀਂ ਛੇੜਨਾ ਹੈਗਾ,
ਹਾਂ, ਫਿਰ ਨਹੀਂ ਛੇੜਨੀ, ਭਾਵੇਂ ਰਹਿਣ ਦਾਂਗੇ, ਦੇਖਾਂਗੇ ਫਿਰ।
ਵੀ ਬਾਅਦ ਚ ਦੇਖੀ ਜਾਊ। ਨਹੀਂ ਰੁਕੋ,
ਚੱਲ ਐਂ ਕਰੂੰਗੇ, ਉਹਦੇ ਤੇ ਟਾਂਕਾ ਲਵਾ ਦੂੰਗਾ ਇਹਨੂੰ ਘੜ ਕੇ।
ਜੇ ਹੋਏ ਨਹੀਂ, ਜੇ ਹੋਏ ਛੇੜੀ ਨਾ ਬਾਅਦ ਮਾ ਪਾ ਲਈ, ਉਹ
ਤਾਏ ਕੋਲ ਪਿਆ ਹੋਣਾ ਕੋਈ ਗਾਡਰ।
ਹਾਂ ਫੇਰ ਤਾਂ ਬਾਅਦ ਚ ਪਾਉਂਗਾ,
ਬਾਅਦ ਮਾ ਪਾ ਲੂੰਗੇ।
ਹੂੰ,
ਥਮਲਾ ਥਮਲਾ ਕਰਾ ਦੇਣਾ।
ਅੱਛਾ ਦੇਖ ਲੈ ਹੁਣ, ਹੁਣ ਦੇਖ ਲਓ ਉਹਦੇ ਚ ਕਿਆ।
ਦੇਖਦੇ ਆ ਹੁਣ। ਮੈਂ ਮੈਂ ਵੀ ਹੁਣ ਸੁੱਖੇ ਨੇ ਦਿਖਾਇਆ ਮੈਨੂੰ ਵੀ, ਕਹਿੰਦਾ ਉਹ ਚਿੜੀ ਕਿੱਥੇ ਬੈਠੀ।
ਹੂੰ।
ਮੈਂ ਚੱਲ ਕੋਈ ਨਹੀਂ ਬਾਈ, ਦੇਖਦੇ ਆ।
ਹਾਂ, ਲੁਕੀ ਬੈਠੀ ਉਹਦੇ ਵਿੱਚ ਬਾਈ।
ਆਹ ਪੌੜੀ ਲੈ ਕੇ ਦੇਖ ਲਓ
ਬੰਦ ਇੱਧਰ ਤੇ ਮੈਂ ਕਹਿੰਦਾ ਹੋਇਆ।
ਖੁੱਲਾ ਹੈ ਦੋਹਾਂ ਪਾਸੇ
ਦੋਹੇ ਪਾਸੇ ਤੋਂ ਖੁੱਲਾ ਹੋਤਾ ਜੀ।
ਅੱਛਾ
ਹਾਂਜੀ,
ਪੌੜੀ।
ਹੋ ਗਿਆ ਛੋਟੂ ਬਾਜ ਆ ਫੇ ਥੱਲੇ।
ਹਾਂ, ਉਹਦਾ ਹਵਾਦਾਰ ਵਧੀਆ ਹੈ।
ਦੇਖਦੇ ਆ
ਬਚੇ ਹੈਗੇ ਵਿੱਚ ਆਂਡੇ ਉਂਡੇ
ਦੇਖਦੇ ਆ, ਰੱਖ ਕੇ ਆ ਥੋੜਾ ਰੱਖ
ਨਹੀਂ ਦੇਖਣੇ।
ਦੇਖਦੇ ਹੁਣ।
ਕੇ ਦੇਖ ਓਏ, ਆ ਰੱਖ।
ਮਾਨੋ ਦੇਖਦਾ।
ਹੂੰ, ਮੈਂ ਦੇਖੀਏ ਵੀ ਅੰਡੇ ਤਾਂ ਨਹੀਂ ਹੈਗੇ।
ਹਾਂ, ਇਹ ਵਾਲਾ
ਆਹੋ,
ਜੇ ਅੰਡੇ ਹੋਏ ਫੇਰ ਨਹੀਂ ਛੇੜਨਾ ਹੈਗਾ ਉਹਨੂੰ। ਇੱਥੇ ਰੱਖ,
ਇਹ ਚਿੜੀਆਂ ਹੁਣ ਆਉਂਦੀਆਂ ਵੀ ਨਹੀਂ ਹੈਗੀਆਂ।
ਮੈਂ ਫੇਰ ਨਹੀਂ ਛੇੜਨਾ ਹੈਗਾ।
ਬਰਾਬਰ ਜਿਹਾ ਕਰ ਲਓ ਦੇਖ ਕੇ।
ਫੜ ਕੇ ਰੱਖੀ,
ਸਕੀਮ ਹੋਰ ਕਰਦੀ
ਫੋਟੋ ਖਿੱਚੂੰਗਾ। ਲਾਈਟ ਵਾਲ ਕੇ ਦੇ ਲਾ। ਤੇਰੇ ਬਾਰਾਂ ਫੁੱਟ ਕੇ ਸਰਨਾ ਨਹੀਂ ਹਨਾ,
ਦੇਖ ਲੈਂਦੇ ਇੱਕ ਵਾਰੀ।
ਵੀਡੀਓ ਬਣਾ ਲੂੰਗੇ।
ਤਾਇਆ ਜੀ ਦੇਖਦੇ ਕੰਧ ਪਰ ਨੂੰ ਕਿਆ ਕਰ ਲੱਗੇ ਵੇ।
ਉਹ ਮੇਰੀ ਨਾ ਬਣਾ ਬਣਾ।
ਉਹੀ ਚੱਕਰ ਆ, ਤੇਰਾ ਕੈਮਰਾ ਹੀ ਨਹੀਂ ਔਨ ਹੁੰਦਾ। ਲੈ ਆਈ ਨਹੀਂ ਬਣਨੀ ਹੈਗੀ।
ਲੈ ਵੀਡੀਓ ਬਣਾਉਂਗੇ।
ਇੱਕ ਨਹੀਂ ਦੇਖ ਲੈ ਉੱਪਰ ਨੂੰ ਹੋ ਗਏ, ਹੋਰ ਕੋਲ ਨੇੜੇ ਕਰ ਲਾ ਉਹਨੂੰ। ਓ
ਬਹੁਤ ਰੂਬੇ ਪਾਇਆ ਹੋਇਆ।
ਹਾਂ,
ਮੈਂ ਕਹਿੰਦਾ ਆਵਾਜ਼ ਹੀ ਆਉਂਦੀ ਹੈ ਵਿੱਚ।
ਪਰਲੇ ਪਾਸੇ ਕਰ ਯਾਰ।
ਪਰਲੇ ਪਾਸੇ ਤੇ ਦੇਖੂਗਾ,
ਪਰਾਂ, ਹਾਂ ਪਰਾਂ ਦੇਖ ਲਓ, ਉਰੇ ਤੇ ਕੋਈ ਦਿਖਦਾ ਨਹੀਂ।
ਉਰੇ ਤੇ ਨਹੀਂ ਪਤਾ ਲੱਗਦੇ।
ਦੇਖੋ ਜੀ,
ਦਿਖਦਾ ਬਈ ਯਾਰ, ਔਰ ਰੂਈ ਜੀ ਆਈ ਜਾਂਦੀ ਮੂਹਰੇ ਹੈਗੇ ਆ।
ਦੇਖਦਾ ਲਾਈਟ ਬਾਲ ਕੇ
ਹਾਂ
ਲਾਈਟ ਬਾਲ ਕੇ ਦੇਖੋ ਫੋਨ ਦੀ,
ਬਈ,
ਹਾਂ,
ਲਾਈਟ ਬਲਦੀ ਹੈ?
ਉੱਪਰ ਦੇ ਉਤਾਰ ਕੇ ਥੱਲੇ ਬਸ ਫਲੈਸ਼ਿੰਗ ਹੋਣੀ। ਹਾਂ
ਦੇਖੋ। ਮੈਨੂੰ ਤਾਂ ਲੱਗਦਾ ਨਹੀਂ ਹੈਗੇ,
ਨਹੀਂ ਹੈ ਨਹੀਂ,
ਹੈ ਨੀ।
ਹੈ ਨੀ?
ਉਹ ਇਹ ਭੂਰ ਜੀ ਮੂਹਰੇ ਆਉਂਦੀ ਸੀ, ਉਹ ਮੈਂ ਦਊਂਗੀ ਆਂਡੇ ਫਿਰ ਉਹ।
ਸ਼ੈੱਡ 'ਚ ਚਲੇ ਜਾਊਗੀ, ਸ਼ੈੱਡ 'ਚ ਬਥੇਰੇ ਆਲਣੇ
ਨਹੀਂ ਹੈ
ਹੈ ਹੈ ਨਹੀਂ।
ਹੈ ਨਹੀਂ, ਖਾਲੀ ਹੈ ਤਾਂ।
ਤਿਆਰੀ ਹਲੇ ਤਿਆਰੀ ਕਰੀ ਉਹਦੀ, ਮਜ਼ਾ ਹੋ ਗਿਆ
ਜੋ
ਹਾਂ
ਹਾਂ
ਨਹੀਂ ਤਾਂ ਫੇਰ ਛੱਡਣਾ ਪੈਣਾ ਤੇ ਜਾਂਡੀ ਨੂੰ।
ਹਾਂ ਹਾਂ, ਫਿਰ ਤਾਂ ਛੱਡਣਾ ਪੈਣਾ।
ਹਾਂਜੀ।
ਲਓ ਜੀ, ਤੀਹ ਗੱਡੀ ਚੱਲੀ ਇਹ ਨਾ ਦੂਈ ਤੀਹ ਕਹਿੰਦਾ ਸ਼ਾਮ ਨੂੰ ਲੈ ਕੇ ਜਾਣੀ, ਹਨੇਰੇ ਹੋਏ ਦੇਖਦੇ ਆ ਕਿੰਨਾ ਕੁ ਮਾਲ ਹੁੰਦਾ ਇਹਦੇ ਚੋਂ। ਲੱਗੇ ਵੀ ਵੱਢਣ ਉਧਰ ਬੰਦੇ, ਕਹਿੰਦਾ ਇੱਕ ਗੱਡੀ ਹੋਰ ਵੱਢ ਕੇ ਛੱਡਣੀ ਆ, ਮੈਂ ਵੱਢ ਦੋ ਬਈ। ਬਾਕੀ ਦੇਖਦੇ ਆ ਕਿੰਨਾ ਕੁ ਮਾਲ ਹੁੰਦਾ, ਕਿੰਨਾ ਕੁ ਕਿਆ ਵਜਨ ਦਿੰਦੀ ਆ ਇਹ। ਐਸਟੀਮੇਟ ਲੱਗ ਜੂਗਾ ਸਾਰਾ ਹੀ ਵੀ ਇੰਨਾ ਕੁ ਹੋਇਆ। ਪਰਾਲੀ ਸਾਂਭ ਕੇ ਰੱਖੋ, ਪਰਾਲੀ ਨਹੀਂ ਮਿਲਣੀ ਫਿਰ। ਆਉਂਦੀਆਂ ਜ਼ਿਆਦਾ ਮਹਿੰਦਰਾ ਹੀ ਪਿਕਅਪ ਆ, ਹਿਮਾਚਲ ਨੂੰ ਮਾਲ ਜਾਂਦਾ ਜ਼ਿਆਦਾ, ਜਿੰਨੀ ਮੱਕੀ ਹਿਮਾਚਲ। ਇਹ ਗੱਲ ਬਹੁਤ ਜ਼ਿਆਦਾ ਥੋੜਾ ਮਾਲ ਲੈ ਕੇ ਗਿਆ, ਪਹਿਲਾਂ ਪੱਚੀ ਅਠਾਈ ਕੁਇੰਟਲ ਲੈ ਗਿਆ ਤਾਂ ਜਦੇ ਚੜ ਗਈ ਮਿੰਟ ਵਿੱਚ। ਚੱਲ ਇਹ ਕਿੰਨਾ ਕੁ ਮਾਲ ਹੋਊਗਾ? ਦਸ ਬਾਰਾਂ ਹੈ। ਚੱਲ ਲਓ ਜੀ, ਜਿੰਨੀ ਹੁਣ ਤੱਕ ਵੱਢੀ ਇਹਦੇ ਵਿੱਚੋਂ ਹੋ ਗਈ ਇਹ ਤਕਰੀਬਨ ਪੱਚੀ ਤੇ ਦਸ ਪੈਂਤੀ ਤੇ ਦਸ ਪੰਤਾਲੀ, ਪੰਤਾਲੀ ਕੁ ਕੁਇੰਟਲ ਮੱਕੀ ਹੋ ਗਈ। ਵੀਹ ਪੱਚੀ ਕੁਇੰਟਲ ਹੋਰ ਹੋਊਗੀ। ਪੰਤਾਲੀ ਤੇ ਪੱਚੀ ਲਾ ਲਓ, ਚਲੋ ਸੱਤਰ ਕੁਇੰਟਲ ਮੱਕੀ ਹੋ ਗਈ। ਸਵਾ ਦੋ ਵਿੱਘੇ ਦੁਆੜ ਤੋਂ ਘੱਟ ਆ ਇਹ। ਦੁਆੜ ਦੀ ਉਹੀ ਸੱਤਰ ਪਝੱਤਰ ਕੁਇੰਟਲ ਮੱਕੀ, ਦੁਆੜ ਦੀ ਸੱਤਰ ਪਝੱਤਰ ਕੁਇੰਟਲ ਮੱਕੀ ਹੋਣੀ ਸੀ। ਇਹ ਮੱਕੀ ਤਕੜੀ ਇੱਧਰਲੀ ਆਪਣੀ ਜਿਹੜੀ ਖੱਤੀ ਵਾਲੀ ਆ, ਇਹ ਦੇਖਦੇ ਕਿੰਨੀ ਹੁੰਦੀ ਆ ਇਹ ਵਿੱਘੇ ਤੋਂ ਉੱਪਰ ਸਵਾ ਵਿੱਘਾ, ਜਿਹਦੇ ਸਾਡਾ ਛੇ ਵਿੱਘੇ ਬਣਦੀ ਜਗ੍ਹਾ। ਇਹ ਦੇਖਦੇ ਆ ਕਿੰਨੀ ਹੁੰਦੀ ਆ ਇੱਧਰ।
ਉਹ ਮੱਕੀ ਹਲਕੀ ਸੀ ਥੋੜੀ ਜੀ, ਇੱਧਰਲੀ ਬਹੁਤ ਤਕੜੀ ਆ ਇਹ। ਇੱਥੇ ਪਤਾ ਲੱਗੂ ਵੀ ਕਿੱਲੇ ਦੀ ਕਿੰਨੀ ਨਿਕਲਦੀ ਆ। ਉਹ ਕਿੱਲੇ ਦੀ ਨਿਕਲ ਰਹੀ ਆ ਸਮਝ ਲਓ ਵੀ ਤੁਸੀਂ ਡੇਢ ਸੌ ਦੇ ਕਰੀਬ, ਇੱਕ ਸੌ ਪੰਜਾਹ ਚਾਲੀ ਰੁਪਇਆ ਦੇ ਵਿੱਚ ਵਿੱਚ। ਇਹ ਡੇਢ ਸੌ ਤੋਂ ਵੱਧ ਨਿਕਲਣੀ ਚਾਹੀਦੀ ਆ। ਬਾਕੀ ਦੇਖਦੇ ਆ ਹੁਣ, ਲੱਗ ਜੂ ਪਤਾ ਕੱਲ੍ਹ ਨੂੰ ਵੱਢਣੀ ਆ ਇਹਨਾਂ ਨੇ, ਇਹ ਵੀ ਵੱਢ ਦੇਣੀ ਸਾਰੀ ਉਹ। ਕੱਲ੍ਹ ਨੂੰ ਕਣਕ ਵੀ ਕੱਢਣੀ ਆ, ਦੇਖਦੇ ਆ ਕਿਹੜਾ ਕਿਹੜਾ ਕੰਮ ਨਿਬੜਦੇ ਕੱਲ੍ਹ ਨੂੰ। ਲਾਈਟ ਬਿਨਾਂ ਸਾਰਾ ਕੰਮ ਔਖਾ ਹੋਇਆ ਵਾ। ਗੰਨੇ ਪਾਣੀ ਮੰਗਦੇ ਆ ਸਾਰੇ ਹੀ। ਅੱਜ ਤਾਂ ਆ ਗਈ ਤੀ, ਹੁਣ ਕੱਲ੍ਹ ਨੂੰ ਦੇਖਦੇ ਆ ਕਿੰਨੀ ਕੁ ਆਉਂਦੀ ਆ ਰਾਤ ਨੂੰ। ਅੱਜ ਰਾਤ ਤਾਂ ਸੋਹਣੀ ਵਾਲੀ ਤਿੰਨ ਕੁ ਘੰਟੇ ਸਵੇਰੇ ਅੱਜ, ਬਾਕੀ ਕੱਲ੍ਹ ਨੂੰ ਦੇਖਦੇ ਆ ਜੀ ਹੁਣ, ਜੇ ਆ ਜਾਵੇ ਪੰਜ ਘੰਟੇ ਆਈ ਜਾਵੇ ਫਿਰ ਤਾਂ ਚੱਲ ਜੂ ਕੰਮ। ਬਾਕੀ ਦੇਖਦੇ ਇਹਨੂੰ ਪਾਣੀ ਛੱਡਿਆ ਤਾਂ ਵੀ ਕਿੰਨਾ ਕੁ ਭਰਿਆ ਵਾ। ਗੰਨਾ ਤਾਂ ਵਧੀਆ ਹੋ ਗਿਆ, ਪਰ ਇਹਦੇ ਵਿੱਚ ਆਏ ਆ ਵੀ ਹੁਣ ਕੋਈ ਸਮਾਨ ਨਹੀਂ ਹੋਣਾ ਹੈਗਾ ਜਿੱਕਣਾ ਦੂਏ ਵਿੱਚ ਬੀਜੇ ਵੇ ਤੇ ਜਿਹੜਾ ਕੁਛ ਪਿਆਜ਼ ਪਿਊਜ ਉਹ ਖਤਮ ਹੋ ਗਏ। ਇਹਨੂੰ ਛੱਡਿਆ ਤਾਂ ਹੈਗਾ ਤਾਂ ਪਾਣੀ ਉਰੇ ਤੱਕ ਆਇਆ ਵਾ, ਲਾਈਨਾਂ ਲਾਈਨਾਂ 'ਚ ਵਿੱਚ ਕੋਈ ਲਾਈਨ ਰਹਿ ਵੀ ਗਈ, ਕੋਈ ਭਰ ਵੀ ਗਈ। ਉਹੀ ਦੇਖਣ ਆਇਆ ਤਾਂ ਵੀ ਕਿੰਨਾ ਕੁ ਭਰ ਗਿਆ। ਮੈਂ ਕਿਹਾ ਇਹਨੂੰ ਹੁਣ ਮਿੱਟੀ ਚੜਾਉਣ ਦਾ ਕੰਮ ਸ਼ੁਰੂ ਕਰੀਏ, ਇੱਕ ਦੋ ਦਿਨਾਂ ਤੱਕ ਵਿਹਲੇ ਜਿਹੇ ਹੋ ਕੇ ਮਿੱਟੀ ਚੜਾਈਏ, ਫੇਰ ਇਹਦਾ ਕੰਮ ਲੋਟ ਆਉਣਾ। ਨਹੀਂ ਫਿਰ ਇਹਦੇ 'ਚ ਟਰੈਕਟਰ ਨਹੀਂ ਘੁੰਮਣਾ ਹੈਗਾ ਜੇ ਜ਼ਿਆਦਾ ਵੱਡਾ ਹੋ ਗਿਆ।
ਮੈਂ ਤਾਂ ਜੀ ਮੈਂ ਲੈਣਾ ਪੰਜ ਹਜ਼ਾਰ ਦਾ ਹੋਵੇ।
ਬੇਤੀ ਰੈਡੀ
ਪਾਲਾ ਜਾਂ ਦੇਣੀ ਆ ਉਹ ਪੈਂਹਠ ਸੌ ਰੁਪਏ ਦੀ ਕਹਿੰਦਾ ਮੈਂ ਲੈ ਜਾ।
ਕੱਲ ਫਿਰਦਾ ਤਾਂ ਉਹ।
ਮੈਂ ਪੈਂਹਠ ਸੌ ਰੁਪਏ ਦਿੰਦਾ।
ਹੋ ਗਿਆ ਸੌਦਾ।
ਸੱਤ ਮੰਗਿਆ ਤਾਂ ਮੈਂ ਕਿਹਾ ਚੱਲ ਲੈ ਜਾ, ਕਹਿੰਦਾ ਦੇ ਦੇ ਯਾਰ ਘੱਟ ਵੱਧ ਕਰ ਲਾ। ਮੈਂ ਕਿਹਾ ਚੱਲ ਪੈਂਹਠ ਸੌ ਨੂੰ ਲੈ ਜਾ, ਕਹਿੰਦਾ ਮੈਂ ਸ਼ਾਮ ਨੂੰ ਲੈ ਜੂੰਗਾ। ਲੈ
ਆਹੋ, ਕੱਲ ਉੱਥੇ ਫਿਰਦੇ ਤੇ ਉਹ।
ਵਧੀਆ, ਤੈਂ ਵੀ ਕਿਆ ਕਰਾਉਣੀ ਸੀ ਯਾਰ, ਇਹਨੇ ਕਿਆ ਕਰਨੀ ਆ,
ਇਹਨੇ ਲੈਣੀ ਲੈ ਲਵੇ ਭਾਈ, ਛੇ ਛੇ ਹਜ਼ਾਰ ਦੇ ਦੇਵੇ, ਘੱਟ ਪੰਜ ਸੌ ਹੋਰ ਦੇ ਦੇਵੇ।
ਇਹ ਤੈਂ ਕਰਨੀ ਕਿਆ ਵੀਰ?
ਲੋਕਾਂ ਨੂੰ ਇੱਥੇ ਕਿੱਥੇ ਚੱਲਣੀ ਨਾਲੇ।
ਲੈ ਆ ਤਾਂ ਆਹੀ ਚਲਾਈ ਜਾਇਆ ਕਰ ਜਿੱਦਾਂ ਤੈਨੂੰ ਲੋੜ ਆ ਜੇ ਕੋਈ ਕਰਨਾ
ਹਾਂ, ਉਹੀ ਆ, ਕਾਹਨੂੰ ਲੈਣੀ ਮੈਂ ਤਾਂ, ਠੀਕ ਨੀ।
ਲੈ ਲਾ, ਸਾਨੂੰ ਤਾਂ ਕੋਈ ਚੱਕਰ ਨਹੀਂ, ਤੇਰੀ ਚੁਆਇਸ ਹੈਗਾ ਭਾਈ।
ਆ ਆਪਣੀ ਜਵਾਸ ਹੈ ਉਹ ਮੇਰੀ ਤਾਂ ਉਹਨੇ ਲੋਕਾਂ ਨੇ ਤੋੜਨੀ ਆ ਹੁਣ।
ਆਹ ਉਹ ਬਾਈ ਟੁੱਟਦੀ ਉਹ ਤਾਂ ਹੈਗੀ ਉਹ ਆ,
ਨਾ ਵਧੀਆ ਕਰਿਆ ਹੁੰਦਾ ਤਾਂ
ਤੈਨੂੰ ਨਾਲੇ ਲੋੜ ਵੀ ਗਈ ਤੈਂ ਆ ਬਣਾ ਲਈ।
ਸੱਤ ਕੁ ਦੀ ਮੈਂ ਲਈ ਸੀ ਯਾਰ।
ਵੇਚ ਮੈਂ ਵੀ ਦੇਣੀ ਤੀ, ਵੇਚ ਮੈਂ ਵੀ ਦੇਣੀ ਤੀ, ਮੇਰੇ ਗੋਹੇ ਦਾ ਪੰਗਾ ਹੋ ਜਾਣਾ।
ਹਾਂ, ਗੋਹੇ ਕਰਕੇ ਨੇ ਚੱਕਰ
ਮੈਂ ਗੋਹਾ ਚੱਕਦਾ ਨਾ ਰੋਜ਼ ਰੇੜੀ ਪਰ, ਨਹੀਂ ਮੈਂ ਵੀ ਕਿਆ ਕਰਾਉਣਾ ਉਹਦੇ ਉੱਤੇ।
ਹਾਂ ਹਾਂ,
ਹੁਣ ਕੱਖ ਤਾਂ ਮੈਂ ਭੁੱਲ ਜਾਣ ਲੱਗ ਗਿਆ,
ਹੂੰ
ਨਾ ਠੀਕ ਆ।
ਕੱਲਾ ਗੋਹੇ ਦਾ ਤਾਂ ਹੁਣ ਮੈਨੂੰ ਗੋਹਾ ਚੱਕਣਾ ਪੈਂਦਾ।
ਹਾਂ, ਮੈਂ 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 ਇਹਦੇ ਬਾਅਦ ਮੈਂ ਕਿਹਾ ਟੀਨਾਂ ਨੂੰ ਕਈ ਵਾਰੀ ਗੱ- ਇੱਟਾਂ ਉੱਟਾਂ ਮੰਗਾਉਣੀਆਂ ਪੈ ਜਾਂਦੀਆਂ, ਉਹਦੇ ਸੌਖੀਆਂ ਢਾਉਣੀਆਂ ਉਹਦੇ ਪਰ ਐਂ ਤਾਂ ਰੇੜਾ ਵੀ ਜਾਂਦਾ ਹੁਣ ਬਾਈਕ
ਕਿਹਦੇ ਪਰ? ਉਹ ਫਿਰ ਐ ਤਾਂ ਮੇਰੇ ਵਾਲੀ ਲੈ ਜੀ ਜੇ ਢੋਣੀਆਂ ਇੱਟਾਂ। ਆਹ ਕਿਆ ਕਹਿੰਦੀ ਆ
ਜੇ ਲੋੜ ਹੈ।
ਹਾਂ।
ਆਹ
ਆਹ ਇਹ ਵੀ ਠੀਕ ਆ।
ਲੈ ਇਹਦੇ ਵੀ ਇੱਟਾਂ ਢੋਈ
ਹੂੰ, ਜਿੰਨੇ ਮਰਜ਼ੀ ਢੋਈ ਜਾਵੇ ਬੰਦਾ।
ਜਿੰਨੀਆਂ ਮਰਜ਼ੀ।
ਇਹ ਉਹ ਲਿਆਉਣਾ ਮੈਟ ਜਿਹਾ ਵਿਛਾਉਣਾ ਲਿਆ ਕੇ।
ਹਾਂ ਮੈਟ ਵਿਛਾ ਲਾ, ਮੈਂ ਵੀ ਲਿਆਉਂਗਾ ਮੈਟ, ਠੀਕ ਆ।
ਹਾਂ,
ਨਾ ਮੈਟ ਤਾਂ ਤਾਂ ਹੀ ਹੈ ਜੀ, ਗੋਹੇ ਗੋਹੇ ਕਰਕੇ ਹੀ ਆ।
ਨਹੀਂ ਨਹੀਂ ਊਂ ਵੀ ਵਿੱਚ ਫਿਰ ਕਹੀ ਕੋਈ ਨਹੀਂ ਵੱਜਦੀ, ਮੈਟ ਠੀਕ ਰਹਿੰਦਾ।
ਹੂੰ।
ਆ ਗਏ ਜੇ ਵੱਢੂਗੇ ਆਏ ਤਾਂ ਆਏ ਹੁਣ।
ਇਹ ਇਹ ਕਿਹੜਾ ਟਰੈਕਟਰ ਹੈ?
ਪੰਜ ਚਾਰ ਦਿਨ ਦਾ ਕੰਮ ਹੈ ਇਹਨਾਂ ਦਾ,
ਧੀਰੇ ਵਾਲਾ
ਧੀਰਾ ਜੇ ਨਹੀਂ ਪਤਾ।
ਇਹੀ ਆ ਧੀਰੇ ਕੋਲ।
ਦੋ ਤਿੰਨ ਆ ਉਹਦੇ ਕੋਲ।
ਅੱਛਾ।
ਮੈਂ ਵੀ ਵੀਰ ਕਹਿੰਦਾ ਦਾਤ ਨਹੀਂ ਲੱਭਦਾ, ਇੱਥੇ ਉੱਪਰ ਲੱਭਦਾ ਫਿਰ ਮੈਂ ਭੋਲੂ ਲੈ ਗਿਆ ਹੁਣ।
ਲੈ ਮੈਂ ਕੱਖ ਵੱਢਣ ਲੈ ਗਿਆ ਤਾਂ ਹੁਣ
ਅੱਜ ਤਾਂ ਦੇਖਿਆ ਨਹੀਂ ਨਾ ਤੈਨੂੰ ਜਾਂਦੇ ਨੂੰ।
ਸੌਖਾ ਵੱਢ ਲੈਣਾ।
ਕਹਿੰਦਾ ਆਇਆ ਤੇ
ਨਾ ਨਾ ਠੀਕ ਆ, ਹੋਰ ਪਾਸੇ ਗਏ ਆ ਕਿਤੇ ਕੱਢਣ।
ਇੱਥੇ ਕੱਢ ਕੇ ਭੈਣ ਠੇਕੇਦਾਰ
ਹਾਂ ਲੰਘ ਗਏ। ਮੱਕੀ ਇੱਕ ਸੌ ਚਾਲੀ ਕੁ ਕੁਇੰਟਲ ਹੋ ਜੂਗੀ ਉਮੀਦ ਆ।
ਥੋੜੀ ਆ ਫਿਰ।
ਕਿੱਲੇ ਦੀ ਐਵਰੇਜ ਆ ਚਾਲੀ ਪੰਜਾਹ, ਇਹ ਜਿਹੜਾ ਸੱਤਰ ਕੁ ਕੁਇੰਟਲ ਹੋਣੀ ਆ।
ਸੱਤਰ ਦੂਣਾ ਕਿੰਨਾ ਹੋ ਗਿਆ? ਚੌਦਾਂ ਹਜ਼ਾਰ।
ਹੂੰ ਬਾਕੀ ਬਾਕੀ ਕਣਕ ਦੇਖਦੇ ਔਰਲੀ ਕਿੰਨੀ ਹੁੰਦੀ ਆ,
ਚੌਦਾਂ ਹਜ਼ਾਰ ਬਚਣਾ ਹੀ ਆ, ਬਾਕੀ ਖਰਚਾ ਕੱਢ ਕੇ। ਕਣਕ ਤੇਰੀ ਹੋ ਜਾਣੀ ਆ ਸੱਤ ਅੱਠ ਕੁਇੰਟਲ।
ਕਿਹੜੀ ਆਹ ਆਹ
ਫਿਰ ਕਣਕ ਫਿਰ ਕਣਕ ਠੀਕ ਆ। ਹਾਂ
ਉਹ ਪਰਲੀ
ਅੱਛਾ
ਤੇ
ਛੇ ਸੱਤ ਕੁਇੰਟਲ ਤਾਂ ਹੋ ਜਾਣੀ ਆ, ਤਿੰਨ ਕੁਇੰਟਲ ਤਾਂ ਮੇਰੀ ਹੋ ਗਈ ਉਹ ਤਿੰਨ ਕਿਆਰਿਆਂ ਵਿੱਚੋਂ।
ਨਹੀਂ ਉਹ
ਦੇਖਦੇ ਆ ਕਿੰਨੀ ਹੁੰਦੀ ਆ, ਪਤਾ ਲੱਗ ਜਾਣਾ ਵੀ
ਆ ਆ ਝਾੜ ਵਧੀਆ ਦਊਗੇ ਗੋਲੂ ਕਹਿੰਦਾ ਬੂਟਿਆਂ 'ਚ ਵੀਹ ਕੁਇੰਟਲ ਝਾੜ ਦਿੱਤਾ।
ਕਣਕ ਵਧੀਆ ਰਹਿੰਦੀ ਆ ਕਿ
ਮੈਂ ਕਿਹਾ ਯਾਰ ਇਹਨਾਂ
ਉਹ ਉਹ ਬਹੁਤ ਘੱਟ ਆ,
ਬਾਰਾਂ ਕੁਇੰਟਲ ਤਾਂ ਮੰਨੀ ਮੈਂ, ਅਠਾਰਾਂ ਸਤਾਰਾਂ ਸਤਾਰਾਂ ਕੁ ਤਾਂ ਨਿਕਲ।
ਹੈ
ਉਹ ਮੇਰੇ ਬਹੁਤ ਘੱਟ ਹੋਈ ਆ। ਉਹ ਹਲੇ ਇੱਕੋ ਦਿਨ ਬੀਜੀ, ਇੱਕੋ ਬੀਜ ਆ, ਉਹ ਕਣਕ ਨਹੀਂ ਇੰਨੀ ਵਧੀਆ ਹੋਈ ਜਿੰਨੀ ਆ ਹੋਇਆ। ਇਹ ਵਧੀਆ। ਚੱਲ ਹਾਂ,
ਆਹ ਆਹ ਜ਼ਿਆਦਾ ਵਧੀਆ।
ਅਗੇਤੀ ਨੂੰ ਪਾਣੀ ਲਾਵਿਆ, ਉਹ ਮੈਂ ਭਰ ਕੇ ਰੱਖੀ ਗੇਤੀ, ਉਹ ਵਧੀਆ ਝਾੜਦੇ ਦਾਣਾ ਦੇਖਿਆ ਚਾ ਉਹਨੂੰ ਕਿੱਕਣ ਨਿਕਲਣਾ।
ਉਹ ਅਗੇਤੀ ਨੂੰ ਪਾਣੀ ਦਾ ਚੱਕਰ ਨਹੀਂ, ਉਹਦਾ
ਨਹੀਂ ਉਹ ਗੱਲ ਕਰਦਾ,
ਪਾਣੀ ਪੂਣੀ ਦਾ ਕੋਈ ਚੱਕਰ ਨਹੀਂ।
ਬਿਜਾਈ ਦਾ ਟਾਈਮ ਦਾ ਚੱਕਰ ਪੈ ਜਾਂਦਾ,
ਉਹ ਭਰ ਕੇ ਆਉਂਦਾ ਤਾ ਪੰਤਾਲਾ
ਹੂੰ
ਬਿਜਾਈ ਦਾ ਟਾਈਮ ਦਾ ਚੱਕਰ ਪੈ ਜਾਂਦਾ।
ਜ਼ਿਆਦਾ ਜ਼ਿਆਦਾ ਬੂਟਿਆਂ 'ਚ ਅਗੇਤੀ ਬੀਜ ਦੇਵੇ ਜਾਂ ਫਿਰ ਲੇਟ ਬੀਜ ਦੇ।
ਲੇਟ ਹਾਈ ਲੋਟ ਨਹੀਂ ਆਉਂਦੀ ਆ, ਮੇਰੇ ਲੇਟ ਹੀ ਆ।
ਅਸਲ ਵਿੱਚ ਨਾ ਗਾਹਾਂ ਨੂੰ ਗੋਭੀ ਸਰੋਂ ਹੀ ਬੀਜ ਕਰਨੀ ਸਾਰੀ,
ਉਹ ਗੋਭੀ ਸਰ ਉਹਨਾਂ ਤੇਲ ਉਹਦੇ ਤੇਲ ਘੱਟ ਨਿਕਲਦਾ, ਦੇਖ ਲਈ ਤੇਲ ਕੱਢ ਕੇ ਦੇਖ ਲਈ ਕਿੰਨਾ ਨਿਕਲਣਾ, ਤੇਲ ਦਾ
ਤਿੰਨ ਕੁ ਕਿਆਰੇ ਬੀਜ ਦੇ ਕਰਨੇ, ਉਹ ਵੀ
ਕਾਹਦੇ ਘੱਟ ਘੱਟ ਨਿਕਲਦਾ?
ਫਰਕ ਪੈਂਦਾ। ਹਾਂ ਦੇਖ ਲੈ ਫਿਰ ਤਜਰਬਾ।
ਤਿੰਨ ਚਾਰ ਕਿਆਰੇ ਬੀਜ ਦੇਣੇ।
ਨਹੀਂ ਯਾਰ, ਤੇਲ ਦਾ ਤਾਂ ਨਹੀਂ ਫਰਕ ਪੈਂਦਾ।
ਨਹੀਂ ਮੈਂ ਦੇਖ ਲਈ ਫਿਰ ਉਦਣ ਮੈਨੂੰ ਉਹਨੇ ਦਿਖਾਇਆ ਤਾਂ ਘੁੰਮਦੇ ਤਾਂ ਇੱਥੇ
ਗੁਰਦੁਆਰਾ ਸਾਹਿਬ
ਤੇਲ ਨਮੀ ਦਾ ਨਾ ਕਢਾਈ, ਉਹਨੂੰ ਰੱਖ ਲੈ ਛੇ ਮਹੀਨੇ, ਗਾਂ ਜਾ ਕੇ ਕਢਾਈ,
ਮੈਂ ਤਾਂ ਮੈਂ ਕਢਾ ਵੀ ਲਿਆ ਨਵੀਂ ਦਾ।
ਫਿਰ ਤਾਂ ਹੀ ਤੇਲ ਘੱਟ ਨਿਕਲਿਆ।
ਨਾ ਮੇਰੇ ਘੱਟ ਤਾਂ ਹੀ ਨਿਕਲਿਆ, ਮੇਰੇ ਪੱਚੀ ਕਿਲੋ ਦੀ ਅੱਠ ਕਿਲੋ ਨਿਕਲਿਆ, ਅੱਠ।
ਅੱਠ ਤੀਆ ਚੌਵੀ ਤੀਆ ਹਿੱਸਾ
ਹਾਂ
ਤਿੰਨ ਕਿੱਲੋ ਨਿਕਲ
ਬਈ ਇੰਨਾ ਕੇ ਨਿਕਲਦਾ ਹੁੰਦਾ।
ਹਾਂ
ਚੱਲ
ਮੇਰੇ ਉਨੱਤੀ ਕਿੱਲੋ ਦੀ, ਮੇਰੇ ਦੋ ਲੀਟਰ ਦੀ ਭਰ ਗਈ ਤੇ ਸੱਤ ਲੀਟਰ ਦੀ ਭਰ ਗਈ।
ਨੌ ਨਿਕਲ ਗਿਆ, ਨੌ ਤੀਆ ਸਤਾਈ, ਉਹੀ ਹੋ ਗਿਆ।
ਹੂੰ
ਤੀਆ ਹਿੱਸਾ ਹੀ ਨਿਕਲਦਾ ਇੱਥੇ ਹੀ
ਸਤਾਈ ਕਿੱਲੋ ਦੀ ਸਾਢੇ ਅਠਾਈ ਕਿੱਲੋ।
ਇਹ ਨਵੀਂ ਦਾ।
ਪੁਰਾਣੀ ਦਾ ਪੁਰਾਣੀ ਦਾ ਮੇਰੇ ਕੋਲ ਪਈ ਹੈ ਜੀ ਇੱਕ ਕਹਾਣੀ ਮੇਰੇ ਕੋਲ, ਇੱਕ ਤੇ ਵੀ ਉੱਪਰੇ ਹੋਣੀ ਆ।
ਪੁਰਾਣੀ ਦਾ। ਮੇਰੇ ਕੋਲ ਚਾਰ ਕੁਆਂਟਲ ਪਈ ਆ।
ਅੱਛਾ
ਹੋਰ ਕਿਆ, ਮੈਂ ਕਿਹੜੇ ਵੇਚੀ ਵੇਲੇ ਸਾਰੀ ਪਈ ਆ ਉੱਕਣਾ ਹੀ।
ਦੋ ਢਾਈ ਤਿੰਨ ਕੁਇੰਟਲ ਉਹ ਆ ਗਏ, ਢਾਈ ਕੁਇੰਟਲ ਆ ਹੋ ਜਾਣ ਤਿੰਨ।
ਨਾ ਐਤਕੀ ਲੈਣੀ ਆ, ਨਾ ਐਤਕੀ ਉਹ ਵੇਚਣੀ ਆ। ਮੈਂ ਵੇਚਣ ਲੱਗਿਆ ਤਾਂ ਪਹਿਲਾਂ ਵੇਚੀ ਹੋਣੀ, ਜਾਂ ਰੇਟ ਵਧਿਆ ਉਹਦਾ ਮੈਂ ਨਹੀਂ ਯਾਰ ਗਾਹਾਂ ਨੂੰ ਜੇ ਬੀਜੀ ਹੋਣੀ ਹੈਗੀ ਤਾਂ ਮੁੱਲ ਲੈਣੀ ਪੈਣੀ ਆ।
ਰੇਟ ਤਾਂ ਹੁਣ ਵੀ ਸੋਹਣਾ ਮੈਂ ਕਹਿੰਦਾ।
ਛੇ ਹਜ਼ਾਰ ਦੇ ਕਰੀਬ ਹੈਗਾ।